ਪਤਾ ਲੱਗਿਆ ਇਹ Hongkong ਨੇ, ਤਾਂ ਜ਼ਿਹਨ 'ਚ ਸੀ ਇਹ ਤੁਹਾਡੇ ਗੱਲਬਾਤ ਕਿ ਬਾਹਰੋਂ ਲਿਆਂਦਾ ਜਾ ਸਕਦਾ? Hongkong ਤੋਂ ਇੰਨੇ ਵੱਡੇ ਮਾਸਟਰਮਾਈਂਡ ਨੂੰ ਪੰਜਾਬ ਲੈ ਕੇ ਆਏ ਤੁਸੀਂ। ਨਾਭਾ ਜੇਲ੍ਹ ਬ੍ਰੇਕ ਕਾਂਡ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਨਾਭਾ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਦੇ ਵਿੱਚ ਵੱਡਾ ਸੇਂਧ ਲੱਗਿਆ। ਰਮਨਜੀਤ ਸਿੰਘ ਰੋਮੀ ਨੂੰ 8 ਸਾਲ ਬਾਅਦ ਪੰਜਾਬ ਲੈ ਕੇ ਆਇਆ ਜਾਂਦਾ ਹੈ।
ਇਹਦਾ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ।
ਹੂੰ
ਉਹ ਇੰਟਰਪੋਲ ਜਿਹੜੀ ਹੈਗੀ ਹੈ, CBI ਦੀ ਇੰਟਰਪੋਲ ਡਿਵੀਜ਼ਨ ਹੈ, ਉਹਦੇ ਥਰੂ ਇਹ ਪ੍ਰੋਸੈਸ ਫੋਲੋ ਹੁੰਦਾ।
ਹੂੰ
ਤੇ ਉਸ ਤੋਂ ਉਪਰੰਤ ਜਿਹੜਾ ਹੈ ਉਹਨਾਂ ਨੂੰ ਸਾਰੀਆਂ ਕੰਟਰੀਜ਼ ਨੂੰ ਉਹ ਵਾਰੰਟ ਜਿਹੜਾ ਹੈਗਾ ਇੰਟਰਨੈਸ਼ਨਲ ਵਾਰੰਟ ਚਲਿਆ ਜਾਂਦਾ। ਜਦੋਂ ਜੇਲ੍ਹ ਬ੍ਰੇਕ ਕਰਾਉਣ ਦੇ ਵਿੱਚ ਫੈਸਿਲਿਟੇਟ ਕੀਤਾ ਤੇ ਜੇਲ੍ਹ ਬ੍ਰੇਕ ਹੋਣ ਤੋਂ ਬਾਅਦ ਜਿਹੜੇ ਹੈਗੇ ਨੇ ਸਾਰੇ ਹੀ ਜਿਹੜੇ ਉਹਦੇ ਚੋਂ ਕੈਦੀ ਜਿਹੜੇ ਭੱਜੇ ਸੀਗੇ, ਭਗੌੜੇ ਹੋਏ ਸੀ, ਉਹਨਾਂ 'ਚ ਦੋ ਟੈਰਰਿਸਟ ਤੇ ਚਾਰ ਜਿਹੜੇ ਹਾਰਡਨ ਕ੍ਰਿਮੀਨਲ ਗੈਂਗਸਟਰ ਸੀਗੇ, ਉਹਨਾਂ ਨੂੰ ਇਹਨੇ ਮਦਦ ਕੀਤੀ।
ਚੌਹਾਨ ਸਾਹਿਬ, ਪੂਰੇ ਇਨਸੀਡੈਂਟਸ ਦੇ ਵਿੱਚ ਸਰਹੱਦੋਂ ਪਾਰ ਪਾਕਿਸਤਾਨ ਨਾਲ ਕੋਈ ਤਾਰਾਂ ਸਾਹਮਣੇ ਆਈਆਂ ਨੇ? ਕਿਉਂਕਿ ਦੇਖਿਆ ਜਾਵੇ ਤਾਂ ਇਹਨਾਂ ਦੇ ਕਨੈਕਸ਼ਨਸ ਕਾਫੀ ਦੱਸੇ ਜਾ ਰਹੇ ਨੇ।
ਕਿ ਵੀ ਇਹ ਇੱਕ ਨੈਕਸਸ ਸੀਗਾ ਜਿਹੜਾ ਇਹਨਾਂ ਦੇ ਗੈਂਗਸਟਰ ਤੇ ਟੈਰਰਿਸਟ ਜਿਹੜੇ ਉਹਨਾਂ ਦੇ ਨਾਲ।
ਸੀਨ ਆਫ ਕ੍ਰਾਈਮ ਨੂੰ ਐਨਾਲਿਸਿਸ ਕੀਤਾ ਸਾਰਾ ਐਂਡ ਮਿਨਿਊਟਲੀ ਉਹਦਾ ਚੈੱਕ ਕਰਨ ਤੋਂ ਬਾਅਦ ਅਸੀਂ ਦੇਖਿਆ ਕਿ ਇਹਦੇ ਵਿੱਚ ਜਿਹੜੇ ਇਨਮੇਟਸ ਗਏ ਨੇ, ਉਹਨਾਂ ਦੇ ਵਿੱਚ ਦੋ ਜਿਹੜੇ ਜਿਹੜੇ ਟੈਰਰਿਸਟ ਹੈਗੇ ਸੀ, ਹਰਮਿੰਦਰ ਮਿੰਟੂ ਐਂਡ ਕਸ਼ਮੀਰ ਸਿੰਘ ਗਲਵੱਡੀ, ਐਂਡ ਪਲੱਸ ਜਿਹੜੇ ਚਾਰ hardcore C.
ਜੀ। ਹੂੰ
I was SP investigation and Vikram Brar, he was the CIA inspector.
ਹੂੰ
ਤਾਂ ਸਰ ਦੀਆਂ ਹਦਾਇਤਾਂ ਦੇ ਉੱਤੇ ਐਂਡ ਅਸੀਂ ਸਾਰੇ ਜਦੋਂ ਇਕੱਠੇ ਅਸੀਂ ਸੋਚਿਆ ਕਿ ਜੇ ਟੈਰਰਿਸਟ ਹੈਗੇ ਨੇ ਤਾਂ ਇਹਨਾਂ ਦਾ ਮੇਬੀ ਰੂਟ ਜਿਹੜਾ ਹੈਗਾ ਨੇਪਾਲ ਸਾਈਡ ਨੂੰ ਨਿਕਲ ਸਕਦਾ।
Hongkong ਦੇ ਵਿੱਚ ਕਿਹੜੇ ਕੇਸ ਦੇ ਵਿੱਚ ਜਿਹੜਾ ਰੋਮੀ ਸੀਗਾ ਉਹ ਅਰੈਸਟ ਸੀਗਾ ਜੀ?
Hongkong ਦੇ ਵਿੱਚ ਜਿਹੜਾ ਹੈਗਾ ਰੋਮੀ ਨੇ ਫੈਬ 2018 ਦੇ ਵਿੱਚ ਉੱਥੇ ਇੱਕ ਲੋਕਲ ਡੋਮੈਸਟਿਕ ਜਿਹੜਾ ਹੈਗਾ ਉੱਥੇ ਇੱਕ ਬੈਂਕ ਜਿਹੜੀ ਕੈਸ਼ ਵੈਨ ਲੂਟ ਤੇ ਉਹਨਾਂ ਦੇ ਨਾਲ ਰੋਬਰੀ ਕੋਈ 32 ਕਰੋੜ ਦੀ ਜਿਹੜੀ ਵੈਲਿਊ ਦੀ ਉੱਥੇ ਇੱਕ ਹੋਈ ਸੀ।
ਹੂੰ
ਉਹਦੇ ਵਿੱਚ ਇਹਦਾ ਜਿਹੜਾ ਹੈਗਾ ਜਿਹੜੇ ਉਸ ਕ੍ਰਾਈਮ ਦੇ ਅਕਿਊਜ਼ਡ ਫੜੇ ਗਏ ਤਾਂ ਇਹਦਾ ਨਾਮ ਫਿਗਰ ਆਊਟ ਹੋਇਆ ਸੀ।
ਜਦੋਂ ਇਨਸੀਡੈਂਟ ਹੋਇਆ ਤਾਂ ਇਹ ਇੱਕ ਮੇਜਰ ਤੇ ਸੈਂਸੇਸ਼ਨਲ ਕ੍ਰਾਈਮ ਸੀ ਜਿਹੜਾ ਪਹਿਲਾਂ ਕਦੇ ਪੰਜਾਬ 'ਚ ਹੋਇਆ।
ਹੂੰ ਬਿਲਕੁਲ। ਨਹੀਂ ਹੋਇਆ ਜੀ।
ਤਾਂ ਇਹਨੂੰ ਇੱਕ ਤਰੀਕੇ ਨਾਲ ਇਹਦੇ ਡਾਟਸ ਕਨੈਕਟ ਕਰਨੇ, ਕੱਲੀ ਕੱਲੀ ਇਨਵੈਸਟੀਗੇਸ਼ਨ ਕਰਨੀ, ਸਰ ਦੀਆਂ ਡਾਇਰੈਕਸ਼ਨਸ ਤੇ ਇਹਦੇ ਨਾਲ ਜੁੜਿਆ ਰਹਿਣਾ, ਫਿਰ ਰੋਮੀ ਤੱਕ ਪਹੁੰਚਣਾ, ਰੋਮੀ ਦੀ ਐਵੀਡੈਂਸ ਆਉਣੀ, ਫਿਰ ਇਹਦਾ ਐਕਸਟ੍ਰੈਡੀਸ਼ਨ ਕਰਾਉਣਾ, ਜਿਹੜਾ ਜਿਵੇਂ ਹੈਗਾ ਸਰ ਉਹਨਾਂ ਨੇ ਇਹਦੇ 'ਚ 1300 ਪੇਪਰ ਪੇਜਿਸ ਦਾ ਇਹਦਾ ਐਕਸਟ੍ਰੈਡੀਸ਼ਨ ਬਣਿਆ ਸੀ।
ਹੂੰ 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 ਚੌਹਾਨ ਸਾਹਿਬ, ਜਦੋਂ ਪਤਾ ਲੱਗਿਆ ਇਹ Hongkong ਨੇ, ਤਾਂ ਜ਼ਿਹਨ 'ਚ ਸੀ ਇਹ ਤੁਹਾਡੇ ਗੱਲਬਾਤ ਕਿ ਬਾਹਰੋਂ ਲਿਆਂਦਾ ਜਾ ਸਕਦਾ ਹੈ? ਹੂੰ
ਤਾਂ ਫਿਰ ਸਾਨੂੰ ਪਤਾ ਲੱਗਿਆ ਵੀ ਉਹਨਾਂ ਨਾਲ Hongkong ਗਵਰਨਮੈਂਟ ਦੇ ਨਾਲ ਇੱਕ ਮਿਊਚੁਅਲ ਲੀਗਲ ਅਸਿਸਟੈਂਸ ਟ੍ਰੀਟੀ ਜਿਹੜੀ ਹੈਗੀ ਹੈ, ਉਹ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ Hongkong ਨਾਲ ਉਹ ਬਣੀ ਹੋਈ ਸੀਗੀ।
ਹੂੰ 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 ਕਰੂਸ਼ੀਅਲ ਜਿਹਾ ਕੰਮ ਹੈ ਤੁਹਾਡੇ ਜ਼ਿੰਮੇ, ਤਾਂ ਕੀ ਲੱਗਦਾ ਹੈ ਪੰਜਾਬ ਦੇ ਜਦੋਂ ਨੌਜਵਾਨ ਇਸ ਕੁਰਾਹੇ ਰਸਤੇ ਪੈਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਘਟਦੀਆਂ ਨੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਠੱਲ ਪਾਉਣ ਦੇ ਲਈ ਕੋਈ ਪਲਾਨ B ਹੁੰਦਾ ਹੈ ਜਾਂ ਸਿੱਧਾ ਗੋਲੀ ਹੀ ਕੋਈ ਹੱਲ ਹੈ?
ਥੋੜੇ ਨੇ ਜਿਹੜੇ ਇਹੋ ਜਿਹੇ ਚਾਂਸਸ ਨੇ ਜਿੱਥੇ ਪੁਲਿਸ ਦੇ ਉੱਤੇ ਅਟੈਕ ਹੋਇਆ ਤੇ ਉਹਨਾਂ ਦੇ ਆਪਣੀ ਜਿਹੜੀ ਹੈਗੀ ਹੈ ਲਾਈਫ ਚਲੀ ਗਈ ਹੈ। ਇੱਕ ਮੌਕਾ ਦੇਣ ਵਾਸਤੇ ਇੱਕ ਜਿਹਨੂੰ ਕਹਿੰਦਾ ਹਿਊਮਨ ਇੱਕ ਫੇਸ ਪੁਲਿਸ ਦਾ ਜਿਹੜਾ ਹੈਗਾ, ਹਿਊਮਨ ਫੇਸ ਹੈ ਜਿਹੜਾ, ਉਹ ਅਸੀਂ ਪੇਸ਼ ਕੀਤਾ। ਉਹ ਡੀਜੀਪੀ ਸਾਹਿਬ ਨੇ ਦੀਆਂ ਡਾਇਰੈਕਸ਼ਨਸ ਦੇ ਉੱਤੇ ਉਹ 8 ਬੱਚੇ ਸੀਗੇ ਜਿਨ੍ਹਾਂ ਨੂੰ ਅਸੀਂ ਮੇਨ ਸਟ੍ਰੀਮ ਚ ਆਉਣ ਲਈ ਉਹਨਾਂ ਨੂੰ ਅਸੀਂ ਬੁੱਕ ਨਹੀਂ ਕੀਤਾ, ਉਹਨਾਂ ਨੂੰ ਅਸੀਂ ਜੇਲ੍ਹ ਨਹੀਂ ਭੇਜਿਆ।
ਹੂੰ ਹੂੰ
ਤਾਂ ਅਸੀਂ ਉਹਨਾਂ ਨੂੰ ਰਿਫਾਰਮ ਇੱਕ ਤਰੀਕੇ ਨਾਲ ਰਿਫਾਰਮ ਕਰਨ ਦੀ ਕੋਸ਼ਿਸ਼ ਕੀਤੀ ਕਿ AGTF ਦੀ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਸੋਸ਼ਲ ਮੀਡੀਆ ਮੋਨੀਟਰਿੰਗ ਟੀਮ ਹੈ, ਅਸੀਂ ਉਹਦੇ ਤੇ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਅਸਲੇ ਦਾ ਜਿਹੜਾ ਬ੍ਰੈਂਡਿਸ਼ਿੰਗ ਕਰਦੇ ਆ ਜਾਂ ਉਹਨਾਂ ਨੂੰ ਯੂਥ ਨੂੰ ਕੀ ਕਹਿੰਦੇ ਹੁੰਦੇ ਨੇ ਆਪਦੇ ਵੱਲ ਆਕਰਸ਼ਿਤ ਕਰਦੇ ਆ ਹਥਿਆਰ ਦਿਖਾ ਕੇ ਜਾਂ ਇਹੋ ਜਿਹੀਆਂ ਫੁਕਰਾਪੰਤੀ ਕਰਕੇ, ਉਹੇ ਜਿਹੇ ਅਸੀਂ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਨੇ ਉਹਨਾਂ ਨੂੰ ਅਸੀਂ ਬੰਦ ਵੀ ਕਰਾਉਂਦੇ ਆ।
ਹੂੰ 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 ਕਾਰਨ ਕੀ ਨਿਕਲਦਾ, ਕਿਉਂ ਇਸ ਰਸਤੇ ਜਾਂਦੇ ਕਿਉਂ ਨੇ? ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਸ਼ੌਕ ਨਾਲ ਚਲੇ ਜਾਂਦੇ ਨੇ ਜਾਂ ਕਿਸੇ ਤੋਂ ਆਕਰਸ਼ਿਤ ਹੋ ਜਾਂਦੇ ਨੇ?
ਕਈ ਵਾਰੀ ਸਾਡੇ ਕੋਲ ਇਨਵੈਸਟੀਗੇਸ਼ਨ ਗੱਲ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਜਦੋਂ ਪੁੱਛਦੇ ਹਾਂ ਕਿ ਤੁਹਾਡੇ ਦਿਮਾਗ ਦੇ ਵਿੱਚ ਇਸ ਕ੍ਰਾਈਮ ਕਰਨ ਵਾਸਤੇ ਆਈਡੀਆ ਜੈਨਸਿਸ ਜਿਹੜਾ ਕਿ ਆਈਡੀਆ ਕਨਸੀਵ ਕਿਵੇਂ ਹੋਇਆ, ਤਾਂ ਸਮਟਾਈਮ ਦੇ ਆਸਕ ਕਿ ਅਸੀਂ ਕੋਈ ਮੂਵੀ ਦੇਖੀ ਸੀ, ਤਾਂ ਕੋਈ ਕ੍ਰਾਈਮ ਨਾਲ ਰਿਲੇਟਡ ਜਿਹੜੀ ਹੁੰਦੀ ਹੈ ਕੋਈ ਮੂਵੀ ਦੇਖ ਲੈਂਦੇ ਆ।
ਹੂੰ ਹਾਂ, ਹੂੰ
ਤਾਂ ਦੂਸਰਾ ਜਿਹੜਾ ਗਲੋਰੀਫਾਈ ਕਰਦੇ ਆ ਕੋਈ ਗਨ ਕਲਚਰ ਨੂੰ ਕਰਦਾ ਕੋਈ ਗਾਣਿਆਂ ਦੇ ਵਿੱਚ, ਤਾਂ ਉਹਨਾਂ ਨੂੰ ਯੂਥ ਦੀ ਜਿਹੜੀ ਇੱਕ ਵਲਨਰੇਬਲ ਏਜ ਹੁੰਦੀ ਹੈਗੀ ਹੈ 16, 17, 18 ਸਾਲ ਦੀ ਜਿਹੜੀ ਹੈਗੀ ਹੈ, ਉਹ ਬਹੁਤ ਸੈਂਸਿਟਿਵ ਇੱਕ ਵਲਨਰੇਬਲ ਏਜ ਹੁੰਦੀ ਜਦੋਂ ਬੱਚਾ ਕਿਸੇ ਵੀ ਪਾਸੇ ਲੱਗ ਸਕਦਾ ਹੈ।
ਹੂੰ ਹੂੰ ਹੂੰ
ਗੁਰਪ੍ਰੀਤ ਸੇਖੋਂ ਹੈਗਾ ਜਾਂ ਹੋਰ ਜਿੰਨੇ ਵੀ ਆ ਵਿੱਕੀ ਗੌਂਡਰ ਜਾਂ ਸਾਰਿਆਂ ਦੀ ਜਦੋਂ ਅਸੀਂ ਪੁੱਛਗਿੱਛ ਕਰਦੇ ਹਾਂ ਤਾਂ ਰਾਈਟ ਫਰੋਮ ਫਸਟ ਸਟੈਪ ਜਦੋਂ ਪੁੱਛਦੇ ਹਾਂ ਤਾਂ ਸਾਰੇ ਆਮ ਬੱਚੇ ਆ ਵਰਗੇ ਨਾਰਮਲ ਘਰਾਂ ਤੋਂ ਜਾਂ ਨਾਰਮਲ ਹੀ ਹੁੰਦੇ, ਤਾਂ ਕੋਈ ਉਹਨਾਂ ਦੀ ਲਾਈਫ 'ਚ ਕੋਈ ਨਾ ਕੋਈ ਇੱਕ ਅੱਧਾ ਇੰਸਟੈਂਸ ਜਿਹੜਾ ਫਸਟ ਸਟੈਪ ਆਫ ਕ੍ਰਾਈਮ ਵੱਲ ਵੱਧਦਾ।
ਹੂੰ ਹੂੰ ਸਤਿ ਸ਼੍ਰੀ ਅਕਾਲ, Daily Post Punjabi ਦੇਖ ਰਹੇ ਹੋ, ਮੈਂ ਗਗਨ ਸ਼ੁਕਲਾ। ਨਾਭਾ ਜੇਲ੍ਹ ਬ੍ਰੇਕ ਕਾਂਡ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਨਾਭਾ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਦੇ ਵਿੱਚ ਵੱਡਾ ਸੇਂਧ ਲੱਗਿਆ। ਤਾਂ ਪੰਜਾਬ ਪੁਲਿਸ AGTF ਵੱਲੋਂ ਵੱਡੀ ਸਫਲਤਾ ਪ੍ਰਾਪਤ ਕੀਤੀ ਗਈ ਹੈ। ਰਮਨਜੀਤ ਸਿੰਘ ਰੋਮੀ ਨੂੰ 8 ਸਾਲ ਬਾਅਦ ਪੰਜਾਬ ਲੈ ਕੇ ਆਇਆ ਜਾਂਦਾ ਹੈ। ਤਾਂ ਮੇਰੇ ਨਾਲ AGTF ਦੀ ਪੂਰੀ ਟੀਮ ਮੌਜੂਦ ਹੈ। ਸਰ, ਬਹੁਤ ਸਵਾਗਤ ਹੈ ਪਹਿਲਾਂ ਤਾਂ, ਤੇ ਤੁਸੀਂ ਸਾਰੇ ਵਧਾਈ ਦੇ ਪਾਤਰ ਹੋ ਸਰ।
thank you ਜੀ, Thank you.
ਤਾਂ ਗੁਰਮੀਤ ਸਿੰਘ ਚੌਹਾਨ ਮੇਰੇ ਨਾਲ ਮੌਜੂਦ ਨੇ। ਸਰ, ਨਾਭਾ ਜੇਲ੍ਹ ਬ੍ਰੇਕ ਕਾਂਡ ਦਾ ਮਾਸਟਰਮਾਈਂਡ ਰਮਨਜੀਤ ਸਿੰਘ ਰੋਮੀ ਜਦੋਂ ਜੇਲ੍ਹ ਬ੍ਰੇਕ ਕਾਂਡ ਹੁੰਦਾ ਤਾਂ ਉਸ ਤੋਂ ਬਾਅਦ ਇਸ ਤੱਕ ਤਾਰਾਂ ਕਿਵੇਂ ਪਹੁੰਚਦੀਆਂ ਨੇ ਜੀ?
27 ਨਵੰਬਰ 2016 ਨੂੰ ਜਦੋਂ ਇਹ ਇਨਸੀਡੈਂਟ ਹੋਇਆ, ਉਸ ਤੋਂ ਬਾਅਦ ਜਿਹੜੀਆਂ ਇਨਵੈਸਟੀਗੇਸ਼ਨਸ ਲਾਂਚ ਕੀਤੀਆਂ ਗਈਆਂ, ਤਾਂ ਸਭ ਤੋਂ ਪਹਿਲੀ ਸਫਲਤਾ ਜਿਹੜੀ ਹੈਗੀ ਆ ਮਿਲੀ ਸੀਗੀ ਇੱਕ ਸ਼ਖਸ ਕੁਲਵਿੰਦਰ ਪਿੰਦਾ ਜਿਹੜਾ ਹੈਗਾ ਸ਼ਾਮਲੀ ਤੋਂ ਅਰੈਸਟ ਹੁੰਦਾ। ਉਹਦੀ ਜਿਹੜੀ ਹੈਗੀ ਹੈ ਇੰਟਰੋਗੇਸ਼ਨ ਤੋਂ ਇਹ ਗੱਲ ਸਾਹਮਣੇ ਆਈ ਕਿ ਇਹਦਾ ਜਿਹੜਾ ਮੇਨ ਕੰਟੈਕਟ ਪਰਸਨ ਹੈ ਤੇ ਜਿਹੜਾ ਕੋਆਰਡੀਨੇਟਰ ਹੈ, ਉਹ ਕੋਈ Hongkong ਦੇ ਵਿੱਚ ਬੇਸਡ ਰਮਨਜੀਤ ਰੋਮੀ ਹੈ। ਤਾਂ ਉਹਦੀ ਜਿਹੜੀਆਂ ਹੋਰ ਡਿਟੇਲਸ ਗੈਦਰ ਕਰਕੇ ਜਿਹੜਾ ਹੈਗਾ ਉਹਨੂੰ ਉਹਦੇ ਤੇ ਜ਼ੀਰੋ ਇਨ ਕੀਤਾ ਗਿਆ। ਫਿਰ ਡਿਊਰਿੰਗ ਦੀ ਕੋਰਸ ਜਿਹੜੇ ਸੈਕੰਡ ਜਿਹੜੇ ਹੋਰ ਸ਼ਖਸ ਜਿਹੜੇ ਗ੍ਰਿਫਤਾਰ ਹੋਏ, ਹਰਵਿੰਦਰ ਮਿੰਟੂ ਗ੍ਰਿਫਤਾਰ ਹੋਇਆ, ਇਨ ਨੈਕਸਟ ਗ੍ਰੈਜੂਅਲੀ ਜਿਹੜੇ ਫੈਸਿਲਿਟੇਟਰ ਸੀਗੇ ਉਹ ਗ੍ਰਿਫਤਾਰ ਹੋਣੇ ਸ਼ੁਰੂ ਹੋਏ, ਤਾਂ ਸਾਰਿਆਂ ਦੇ ਵਿੱਚੋਂ ਇੱਕ ਕਾਮਨ ਨਾਂ ਉੱਭਰ ਕੇ ਆ ਰਿਹਾ ਸੀਗਾ ਜਿਹੜਾ ਉਹ ਰਮਨਜੀਤ ਰੋਮੀ ਦਾ ਆਇਆ। ਤਾਂ ਉਹਦੇ ਚੋਂ ਇਹ ਗੱਲ ਸਾਹਮਣੇ ਆਈ ਕਿ ਇਹਨੇ ਜਦੋਂ ਜੇਲ੍ਹ ਬ੍ਰੇਕ ਕਰਾਉਣ ਦੇ ਵਿੱਚ ਫੈਸਿਲਿਟੇਟ ਕੀਤਾ ਤੇ ਜੇਲ੍ਹ ਬ੍ਰੇਕ ਹੋਣ ਤੋਂ ਬਾਅਦ ਜਿਹੜੇ ਹੈਗੇ ਨੇ ਸਾਰੇ ਹੀ ਜਿਹੜੇ ਉਹਦੇ ਚੋਂ ਕੈਦੀ ਜਿਹੜੇ ਭੱਜੇ ਸੀਗੇ, ਭਗੌੜੇ ਹੋਏ ਸੀ, ਉਹਨਾਂ 'ਚ ਦੋ ਟੈਰਰਿਸਟ ਤੇ ਚਾਰ ਜਿਹੜੇ ਹਾਰਡਨਡ ਕ੍ਰਿਮੀਨਲ ਗੈਂਗਸਟਰ ਸੀਗੇ, ਉਹਨਾਂ ਨੂੰ ਇਹਨੇ ਮਦਦ ਕੀਤੀ ਲੁਕਣ ਦੇ ਵਿੱਚ, ਉਹਨਾਂ ਨੂੰ ਕਿਤੇ ਕਿਤੇ ਉਹਨਾਂ ਨੂੰ ਠਹਿਰਾਉਣਾ, ਉਹਨਾਂ ਨੂੰ ਵੈਪਨਸ ਪ੍ਰੋਵਾਈਡ ਕਰਨੇ, ਉਹਨਾਂ ਨੂੰ ਫੰਡਿੰਗ ਕਰਨੀ, ਇਹ ਸਾਰਾ ਕੰਮ ਜਿਹੜਾ ਹੈਗਾ ਰਮਨਜੀਤ ਰੋਮੀ ਦਾ ਹੀ ਰੋਲ ਸਾਹਮਣੇ ਆਇਆ।
ਪਰ ਉਸ ਤੋਂ ਬਾਅਦ ਅਗਰ ਦੇਖਿਆ ਜਾਵੇ ਤਾਂ ਹੁਣ Hongkong ਤੋਂ ਲੈ ਕੇ ਆਇਆ ਗਿਆ, ਤਾਂ ਜਦੋਂ ਸਰ Hongkong ਜਾਂਦਾ ਹੈ ਤਾਂ ਉਸ ਦੇ ਪਿੱਛੇ ਬਹੁਤ ਸਾਰੀਆਂ ਚੀਜ਼ਾਂ ਨੇ। ਖੁਦ ਆਪਣੇ ਡਾਕੂਮੈਂਟ ਤੇ ਟਰੈਵਲ ਕੀਤਾ ਹੈ ਜਾਂ ਫੇਕ ਡਾਕੂਮੈਂਟ ਤੇ ਟਰੈਵਲ ਕੀਤਾ ਹੈ, ਇਹ ਬਹੁਤ ਵੱਡਾ ਸਵਾਲ ਹੈ ਜੀ।
ਇਹ ਜਿਹੜੀ ਸਾਹਮਣੇ ਸਾਡੇ ਕੋਲ ਜਿਹੜੀ ਨੋਟਿਸ 'ਚ ਆਇਆ ਉਹ ਇਹੀ ਹੈ ਕਿ ਇਹ ਆਪਣੇ ਪਾਸਪੋਰਟ ਦੇ ਉੱਤੇ ਹੀ ਟਰੈਵਲ ਕੀਤਾ ਤੇ ਜਿਹੜੀਆਂ ਉਹਦੀਆਂ ਕੰਡੀਸ਼ਨ ਜਿਹੜੀਆਂ ਬੇਲ ਦੀਆਂ ਜਿਹੜੀਆਂ ਸੀਗੀਆਂ ਉਹਨਾਂ ਨੂੰ ਸਾਰੀਆਂ ਨੂੰ ਵਾਇਲੇਟ ਕਰਕੇ ਤੇ ਉਹਦੀ ਜ਼ਮਾਨਤ ਜਮੂਨਤ ਜਿਹੜੀ ਭਰੀ ਸੀਗੀ ਉਹਨਾਂ ਦਾ ਇਹਨੇ ਉਹਨੂੰ ਡਿਸਰਿਗਾਰਡ ਕਰਕੇ ਹੀ ਐਸਕੇਪ ਕੀਤਾ।
ਚੌਹਾਨ ਸਾਹਿਬ, ਪੂਰੇ ਇਨਸੀਡੈਂਟਸ ਦੇ ਵਿੱਚ ਸਰਹੱਦੋਂ ਪਾਰ ਪਾਕਿਸਤਾਨ ਨਾਲ ਕੋਈ ਤਾਰਾਂ ਸਾਹਮਣੇ ਆਈਆਂ ਨੇ? ਕਿਉਂਕਿ ਦੇਖਿਆ ਜਾਵੇ ਤਾਂ ਇਹਨਾਂ ਦੇ ਕਨੈਕਸ਼ਨਸ ਕਾਫੀ ਦੱਸੇ ਜਾ ਰਹੇ ਨੇ।
ਇਹ ਗੱਲ ਬਿਲਕੁਲ ਸਾਹਮਣੇ ਆਈ ਹੈ, ਇਹਦੇ ਕਨੈਕਸ਼ਨ ਸੀਗੇ, ਹਰਮੀਤ PhD ਨਾਲ ਵੀ ਸੀਗੇ ਤੇ ਜਿਹੜੇ ਦੋ ਆਪਣੇ ਜਿਹੜੇ ਰੈਡੀਕਲ ਤੇ ਭੱਜੇ ਨੇ, ਜਿਹਦੇ ਚ ਹਰਮਿੰਦਰ ਮਿੰਟੂ ਸੀਗਾ ਤੇ ਕਸ਼ਮੀਰ ਗਲਵੱਡੀ ਸੀ, ਉਹਨਾਂ ਨਾਲ ਵੀ ਇਹਦੇ ਜਿਹੜੇ ਲਿੰਕ ਆਏ ਨੇ। ਇਹ ਇਸ ਤੋਂ ਜੇਲ੍ਹ ਬ੍ਰੇਕ ਦੇ ਸਮੇਂ ਉਹਨਾਂ ਦਾ ਭੱਜਣਾ ਹੀ ਇੱਕ ਇਸ ਦਿਸ਼ਾ ਵੱਲ ਸੰਕੇਤ ਦਿੰਦਾ ਕਿ ਵੀ ਇਹ ਇੱਕ ਨੈਕਸਸ ਸੀਗਾ ਜਿਹੜਾ ਇਹਨਾਂ ਦੇ ਗੈਂਗਸਟਰ ਤੇ ਟੈਰਰਿਸਟ ਜਿਹੜੇ ਉਹਨਾਂ ਦੇ ਨਾਲ।
ਚੌਹਾਨ ਸਾਹਿਬ, ਜਦੋਂ ਕਿਸੇ ਗਵਾਂਢੀ ਸੂਬੇ ਤੋਂ ਕਿਸੇ ਟੈਰਰਿਸਟ ਨੂੰ ਲੈ ਕੇ ਆਉਣਾ ਹੋਵੇ ਤਾਂ ਬਹੁਤ ਵੱਡਾ ਤਾਮਝਾਮ ਲੈ ਕੇ ਆਉਣਾ ਹੁੰਦਾ ਹੈ, ਪਰ ਇਹ ਤਾਂ ਬਾਹਰੋਂ ਲੈ ਕੇ ਆਉਣਾ ਸੀਗਾ, Hongkong ਤੋਂ ਲੈ ਕੇ ਆਉਣਾ ਸੀਗਾ। ਪਹਿਲਾਂ ਤਾਂ ਕੇਂਦਰ ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਸੀ, ਤਾਂ ਫੋਰਨ ਏਜੰਸੀਜ਼ ਦਾ ਰਵੱਈਆ ਕਿਸ ਤਰ੍ਹਾਂ ਸੀ, ਤਾਂ ਪੂਰੇ ਇਨਸੀਡੈਂਟਸ ਨੂੰ ਇਹ ਤਾਣਾ ਬਾਣਾ ਕਿਵੇਂ ਬੁਣਿਆ ਕਿ Hongkong ਤੋਂ ਇੰਨੇ ਵੱਡੇ ਮਾਸਟਰਮਾਈਂਡ ਨੂੰ ਪੰਜਾਬ ਲੈ ਕੇ ਆਏ ਤੁਸੀਂ?
ਜਿਸ ਟਾਈਮ ਤੇ ਆਇਡੈਂਟੀਫਾਈ ਹੋ ਗਿਆ ਸੀਗਾ ਵੀ ਇਹ Hongkong ਬੇਸਡ ਹੈਗਾ, ਤਾਂ ਇਹਦੇ ਜਿਹੜੇ ਵਾਰੰਟ ਲੈ ਕੇ ਪ੍ਰੋਕਲੇਮਡ ਅਫੈਂਡਰ ਕੋਰਟ ਵੱਲੋਂ ਡਿਕਲੇਅਰ ਹੋਇਆ।
ਹੂੰ
ਫਿਰ ਜਿਹੜਾ ਹੈਗਾ ਇਹਦਾ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ।
ਹੂੰ
ਉਹ ਇੰਟਰਪੋਲ ਜਿਹੜੀ ਹੈਗੀ ਹੈ, ਸੀਬੀਆਈ ਦੀ ਇੰਟਰਪੋਲ ਡਿਵੀਜ਼ਨ ਹੈ, ਉਹਦੇ ਥਰੂ ਇਹ ਪ੍ਰੋਸੈਸ ਫੋਲੋ ਹੁੰਦਾ।
ਹੂੰ
ਤੇ ਉਸ ਤੋਂ ਉਪਰੰਤ ਜਿਹੜਾ ਹੈ ਉਹਨਾਂ ਨੂੰ ਸਾਰੀਆਂ ਕੰਟਰੀਜ਼ ਨੂੰ ਉਹ ਵਾਰੰਟ ਜਿਹੜਾ ਹੈਗਾ, ਇੰਟਰਨੈਸ਼ਨਲ ਵਾਰੰਟ ਚਲਾਇਆ ਜਾਂਦਾ।
ਹੂੰ
ਤਾਂ Hongkong ਦੇ ਵਿੱਚ ਕਿਸੇ ਕੇਸ ਦੇ ਵਿੱਚ ਇਹਨੇ ਉੱਥੇ 30 ਕਰੋੜ ਦੀ ਡਕੈਤੀ ਸੀ ਜਾਂ ਕੁਝ ਸੀਗਾ ਇਸ ਟਾਈਪ ਦਾ ਕਿ ਉਹਦੇ ਵਿੱਚ ਇਹ ਗ੍ਰਿਫਤਾਰ ਹੋਇਆ।
ਹੂੰ ਹੂੰ
ਉਸ ਤੋਂ ਬਾਅਦ ਉਹਨਾਂ ਨੇ ਇੰਟੀਮੇਸ਼ਨ ਭੇਜੀ, ਡਾਕੂਮੈਂਟੇਸ਼ਨ ਹੋਈ, ਫਿਰ ਉਹਨਾਂ ਦੇ ਪਰਸਿਊ ਹੋਇਆ ਸਾਰਾ ਲੀਗਲੀ।
ਹੂੰ
ਅਸੀਂ ਉਹਨੂੰ ਫਾਈਨਲ ਕੰਕਲੂਜਨ ਜਿਹੜੀ ਉਹਦੀ ਕੋਰਟ ਦੇ ਨੂੰ ਸੈਟੀਸਫਾਈ ਕਰਾਇਆ, ਜਿੰਨੇ ਵੀ ਸਾਡੇ ਜਿਹੜੇ ਐਵੀਡੈਂਸ ਸੀਗੇ, ਡਾਕੂਮੈਂਟਸ ਪੂਰੇ ਕੀਤੇ।
ਹੂੰ
ਉਹਦੇ 'ਚ government of India the, ministry of external affairs ਦਾ ਤੇ ਸਾਡੇ ਜਿਹੜੇ ਕੌਂਸੂਲੇਟ ਹੈਗੇ ਉੱਥੇ Hongkong ਦੇ ਵਿੱਚ ਇੰਡੀਅਨ ਕੌਂਸੂਲੇਟ ਆ ਉਹਨਾਂ ਦਾ, ਤੇ ਡਿਪਾਰਟਮੈਂਟ ਆਫ ਜਸਟਿਸ Hongkong the, ਪਲੱਸ ਸਾਡੇ ਜਿਹੜੇ ਸੀਨੀਅਰ ਆਫੀਸਰਸ ਦਾ, ਉਸ ਸਮੇਂ ਦੇ ਜਿਹੜੇ ਡੀਜੀਪੀ ਸਾਹਿਬਾਨ ਸੀਗੇ, ਸਭ ਵੱਖ-ਵੱਖ।
ਹੂੰ ਜੀ,
ਸੋ ਕੰਟੀਨਿਊਸ ਇੱਕ ਜਿਹਨੂੰ ਕਹਿੰਦੇ ਨੂੰ ਵੀ ਉਹਨੂੰ ਪਰਸਿਸਟੈਂਟਲੀ ਉਹਨੂੰ ਫੋਲੋ ਕੀਤਾ ਗਿਆ, ਐਫਰਟਸ ਹੋਏ, ਮਾਈਨਿਊਟ ਡਿਟੇਲਸ ਵਰਕਆਊਟ ਕੀਤੀਆਂ ਗਈਆਂ, ਇੰਨੀ ਮਿਹਨਤ ਹੋਈ ਤਾਂ ਇਹ ਜਿਹੜਾ ਹੈਗਾ ਸਕਸੈਸਫੁਲ ਐਕਸਟ੍ਰੈਡੀਸ਼ਨ ਪੋਸੀਬਲ ਹੋਈ ਹੈ।
ਕੰਬਾਈਨ। ਹੂੰ ਅੱਛਾ ਵਿਰਕ ਸਾਹਿਬ, ਤੁਹਾਤੋਂ ਜਾਣਨਾ ਚਾਹੁੰਦੇ ਆ, ਤੁਸੀਂ ਪਟਿਆਲਾ ਦੇ ਵਿੱਚ ਸੇਵਾਵਾਂ ਦੇ ਰਹੇ ਸੀ, ਤਾਂ ਜਦੋਂ ਮਾਰਨਿੰਗ ਇੱਕ ਘੰਟੀ ਖੜਕਦੀ ਆ ਤਾਂ ਰਿਐਕਟ ਕੀ ਕੀਤਾ ਉੱਥੇ ਜਾ ਕੇ? ਜੇਲ੍ਹ ਦੇ ਵਿੱਚ ਕਿਸ ਤਰ੍ਹਾਂ ਦਾ ਜਿਹੜਾ ਪੂਰਾ ਤਾਣਾ ਬਾਣਾ ਸੀ?
ਜਦੋਂ ਸਵੇਰੇ 27 ਨਵੰਬਰ 2016 ਨੂੰ ਕਰੀਬ 9 ਵੱਜ ਕੇ 1-2 ਮਿੰਟ ਦੇ ਉੱਤੇ ਜਦੋਂ ਜੇਲ੍ਹ ਦੇ ਉੱਪਰ ਅਟੈਕ ਇਹਨਾਂ ਵੱਲੋਂ ਕੀਤਾ ਜਾਂਦਾ, ਤਾਂ ਕੰਟਰੋਲ ਰੂਮ ਤੋਂ ਜਦੋਂ ਇਨਫੋਰਮੇਸ਼ਨ ਸਾਡੇ ਕਨਵੇ ਕੀਤੀ ਜਾਂਦੀ ਹੈ ਕਿ ਜੇਲ੍ਹ ਦੇ ਉੱਤੇ ਆਰਮਡ ਵੈਪਨਸ ਨਾਲ ਕੋਈ ਅਟੈਕ ਹੋਇਆ, ਤਾਂ ਅਸੀਂ ਉੱਥੇ ਰਸ਼ ਕਰਦੇ ਹਾਂ।
ਹੂੰ ਹੂੰ
ਐਂਡ ਮੀਨ ਟਾਈਮ ਹੀ ਰਸਤੇ ਦੇ ਵਿੱਚ ਅਸੀਂ ਜਾਂਦੇ ਜਾਂਦੇ ਆ ਕਿਹੜਾ ਕਿ ਆਪਣੀਆਂ ਸਾਰੀਆਂ ਬਾਰਡਰ ਸਟੇਟਸ ਜਿਹੜੇ ਹੈਗੇ ਡਿਸਟ੍ਰਿਕਟ ਹੈਗੇ ਸੀ, ਉਹਨਾਂ ਦੇ ਵਿੱਚ ਉਹਨਾਂ ਨੂੰ ਜਿਹੜਾ ਡਿਸਟ੍ਰਿਕਟ ਸੀਲ ਕਰਾਉਣ ਵਾਸਤੇ ਮੈਸੇਜ ਫਲੈਸ਼ ਕੀਤੇ। ਐਂਡ ਈਵਨ ਕਿ ਜਿਹੜਾ ਹੈਗਾ ਪੈਨ ਇੰਡੀਆ ਜਿਹੜੇ ਹੈਗੇ ਨੇ ਸਾਡੇ ਨਾਕਾਬੰਦੀ ਕਰਾਉਣ ਵਾਸਤੇ, ਐਂਡ ਜਿਹੜੇ ਉੱਥੋਂ, ਕਿਉਂਕਿ ਜਿਵੇਂ ਜਿਵੇਂ ਸਾਨੂੰ ਇਨਫੋਰਮੇਸ਼ਨ ਮਿਲ ਰਹੀ ਸੀ ਕਿ ਇਹ ਜਿਹੜੀਆਂ ਗੱਡੀਆਂ ਆਈਆਂ ਸੀ ਕਿਸ ਸਾਈਡ ਨੂੰ ਗਈਆਂ, ਤਾਂ ਉਹਨਾਂ ਨੂੰ ਉਸ ਏਰੀਆ ਨੂੰ ਜਿੱਧਰ ਅੱਗੇ ਉਹਨਾਂ ਨੂੰ ਫੋਲੋ ਕਰਨ ਲਈ ਐਂਡ ਅੱਗੇ ਤੋਂ ਉਹਨਾਂ ਨੂੰ ਜਿਹੜਾ ਟਰੈਪ ਕਰਨ ਵਾਸਤੇ ਅਸੀਂ ਨਾਲ ਨਾਲ ਕਰੇ ਮੈਸੇਜ ਕਨਵੇ ਕੀਤੇ।
ਜੀ।
ਐਂਡ ਈਵਨ ਜਦੋਂ ਉੱਥੇ ਜਾਂਦੇ ਹੈਗੇ, ਜੇਲ੍ਹ ਦੇ ਵਿੱਚ ਦੇਖਿਆ ਕਿ ਸਾਰਾ ਉੱਥੇ ਜਾ ਕੇ ਅਸੀਂ ਸੀਨ ਆਫ ਕ੍ਰਾਈਮ ਨੂੰ ਐਨਾਲਿਸਿਸ ਕੀਤਾ ਸਾਰਾ ਐਂਡ ਮਿਨਿਊਟਲੀ ਉਹਦਾ ਚੈੱਕ ਕਰਨ ਤੋਂ ਬਾਅਦ ਅਸੀਂ ਦੇਖਿਆ ਕਿ ਇਹਦੇ ਵਿੱਚ ਜਿਹੜੇ ਇਨਮੇਟਸ ਗਏ ਨੇ, ਉਹਨਾਂ ਦੇ ਵਿੱਚ ਦੋ ਜਿਹੜੇ ਜਿਹੜੇ ਟੈਰਰਿਸਟ ਹੈਗੇ ਸੀ, ਹਰਮਿੰਦਰ ਮਿੰਟੂ ਐਂਡ ਕਸ਼ਮੀਰ ਸਿੰਘ ਗਲਵੱਡੀ, ਐਂਡ ਪਲੱਸ ਜਿਹੜੇ ਚਾਰ ਹਾਰਡਕੋਰ ਸੀ।
ਜੀ। ਹੂੰ ਹੂੰ
ਤਾਂ ਕਿਉਂਕਿ ਟੈਰਰਿਸਟ ਐਂਗਲ ਜਦੋਂ ਆਉਂਦਾ ਹੈਗਾ, ਤਾਂ ਉਹਦੇ ਵਿੱਚ ਸਾਨੂੰ ਇਹ ਸੀ ਕਿ ਅਸੀਂ ਸਾਰੇ ਅਫੀਸਰਸ ਨਾਲ, sir he was SSP, I was SP investigation and Vikram Brar, he was a CIA inspector.
ਹੂੰ
ਤਾਂ ਸਰ ਦੀਆਂ ਹਦਾਇਤਾਂ ਦੇ ਉੱਤੇ ਐਂਡ ਅਸੀਂ ਸਾਰੇ ਜਦੋਂ ਇਕੱਠੇ ਅਸੀਂ ਸੋਚਿਆ ਕਿ ਜੇ ਟੈਰਰਿਸਟ ਹੈਗੇ ਨੇ ਤਾਂ ਇਹਨਾਂ ਦਾ ਮੇਬੀ ਰੂਟ ਜਿਹੜਾ ਹੈਗਾ ਨੇਪਾਲ ਸਾਈਡ ਤੋਂ ਨਿਕਲ ਸਕਦੇ ਹੈਗੇ।
ਹੂੰ
ਤਾਂ ਫਸਟ ਸਾਡੇ ਮਾਈਂਡ ਦੇ ਵਿੱਚ ਇਹ ਆਇਆ, ਤਾਂ ਅਸੀਂ ਉਸ ਜਿਹੜੇ ਰੂਟ ਨੂੰ ਜ਼ਿਆਦਾ ਅਸੀਂ ਸਟਰੈਂਥਨ ਕਰਨ ਵਾਸਤੇ ਸੋਚਿਆ।
ਹੂੰ
ਤਾਂ ਕਿਉਂਕਿ ਉਹਨਾਂ ਦੀ ਲੀਡ ਵੀ ਸਾਨੂੰ ਉਧਰ ਤੋਂ ਜਿਹੜੀ ਹੈਗੀ ਮਿਲ ਰਹੀ ਸੀ।
ਜੀ।
ਤਾਂ ਜਿਹੜਾ ਇਹ ਪਲਵਿੰਦਰ ਪਿੰਦਾ ਹੈਗਾ, ਸ਼ਾਮ ਨੂੰ ਸ਼ਾਮਲੀ ਦੇ ਵਿੱਚ ਉਸੇ ਜਿਹੜਾ ਅੱਗੇ ਰੂਟ ਲੀਡ ਕਰਦਾ ਹੈਗਾ, ਅੱਗੇ ਨੂੰ ਜੇ ਜਾਣਾ ਹੋਵੇ ਤਾਂ ਨੇਪਾਲ ਸਾਈਡ ਨੂੰ, ਤਾਂ ਉੱਥੇ ਹੀ ਇਹ ਟਰੈਪ ਹੋਇਆ ਸੀ। ਤਾਂ ਉੱਥੋਂ ਹੀ ਜਿਹੜਾ ਹੈਗਾ ਸਾਰਾ ਫਿਰ ਉੱਥੇ ਮੈਂ ਵਿਕਰਮ ਅਸੀਂ ਵਿਜ਼ਿਟਡ ਉੱਥੇ ਸ਼ਾਮਲੀ ਗਏ, ਉੱਥੇ ਰੋਮੀ ਦਾ ਜਿਹੜਾ ਹੈਗਾ ਇਨਵੋਲਵਮੈਂਟ ਸਾਹਮਣੇ ਆਈ। ਐਂਡ ਬਾਕੀ ਉੱਥੋਂ ਸਾਨੂੰ ਜਿਹੜਾ ਇਹਨਾਂ ਦੇ ਗੈਂਗਸ ਦੇ ਬਾਰੇ ਪਤਾ ਲੱਗਣਾ ਕਿ ਕਿਹੜੇ ਕਿਹੜੇ ਗੈਂਗ ਲੀਡਰ ਉੱਥੇ ਉਹਨਾਂ ਨਾਲ ਹੋਰ ਐਸੋਸੀਏਟ ਕਿਹੜੇ ਹੈਗੇ ਨੇ, ਕਿੱਥੇ ਇਹਨਾਂ ਦੀ ਪਲੈਨਿੰਗ ਹੋਈ। Then we brought Palwinder Pinda ਨੂੰ ਅਸੀਂ ਆਪਣਾ ਬਾਅਦ ਦੇ ਵਿੱਚ ਲੈ ਕੇ ਆਂਦਾ। Next morning, very next morning, ਜਿਹੜਾ ਹਰਮਿੰਦਰ ਮਿੰਟੂ, when he was trying to escape, ਉਹ ਟ੍ਰੇਨ ਲੈਣ ਵਾਸਤੇ ਉੱਥੇ ਦਿੱਲੀ ਸਪੈਸ਼ਲ ਸੈੱਲ ਕੋਲ ਉੱਥੇ ਅਰੈਸਟ ਹੋ ਜਾਂਦਾ। ਤਾਂ ਇਨਫੋਰਮੇਸ਼ਨ ਸਾਰੀਆਂ ਗੈਦਰ ਹੁੰਦੀਆਂ ਗਈਆਂ, ਹਿਊਮਨ ਇੰਟੈਲੀਜੈਂਸ ਐਂਡ ਟੈਕਨੀਕਲ ਜਿਹੜਾ ਸਾਡਾ ਇਨਪੁਟ ਸੀ, ਉਸ ਤੋਂ ਅੱਗੇ ਸਾਰਾ ਇਹ ਫਿਗਰ ਆਊਟ ਹੋ ਕੇ ਜਿਹਦੇ ਵਿੱਚ ਟੋਟਲ ਆਪਰੇਸ਼ਨ ਦੇ ਵਿੱਚ ਜਿਹੜੀ ਹੈਗੀ ਹੈ 26 ਜਿਹੜੇ ਅਕਿਊਜ਼ਡ ਹੈਗੇ ਸੀ, ਉਹਨਾਂ ਨੂੰ ਅਸੀਂ ਚਾਰਜ ਸ਼ੀਟ ਕੀਤਾ ਗਿਆ। ਬਾਕੀ ਕੁਝ ਜਿਹੜੇ ਪੀਓ ਹੈਗੇ ਸੀ, ਉਹਨਾਂ ਦੇ ਵਿੱਚੋਂ ਜਿਹੜੇ 22 ਅਕਿਊਜ਼ਡ ਹੈਗੇ ਨੇ, ਉਹਨਾਂ ਨੂੰ ਮਾਨਯੋਗ Court, Additional District and Session Judge Patiala, ਜਿਹੜੀ ਸਪੈਸ਼ਲ ਡੈਜ਼ਿਗਨੇਟਡ ਕੋਰਟ ਹੈਗੀ ਸੀ, ਉਹਨਾਂ ਵੱਲੋਂ ਜਿਹੜਾ ਹੈਗਾ ਤੇ ਟ੍ਰਾਇਲ ਕਰਕੇ ਇਹਨਾਂ ਨੂੰ ਕਨਵਿਕਟ ਕੀਤਾ ਗਿਆ ਐਂਡ ਇਹਨਾਂ ਨੂੰ ਜਿਹੜੀ ਹੈਗੀ ਹੈ ਸਜ਼ਾ ਹੋਈ, 22 ਜਣੇ ਜਿਹੜੇ ਹੈਗੇ ਆ।
ਜੀ।
ਐਂਡ ਉਹ ਜਿਨ੍ਹਾਂ ਦੇ ਵਿੱਚੋਂ ਜਿਹੜੀ ਸਜ਼ਾ 10-10 ਸਾਲ ਦੀ ਸਜ਼ਾ ਹੋਈ ਹੈ ਐਂਡ ਦੋ ਜਣਿਆਂ ਨੂੰ ਜਿਹੜੀ ਹੈ ਸਜ਼ਾ 20 ਇਅਰ ਦੀ ਇੰਪ੍ਰਿਜ਼ਨਮੈਂਟ ਪਲੱਸ ਜਿਹੜਾ ਹੈਗਾ ਫਾਈਨ ਸਾਰਿਆਂ ਨੂੰ ਜਿਹੜਾ ਹੈਗਾ ਇੰਪੋਜ਼ ਹੋਇਆ।
ਜੀ। ਅੱਛਾ ਵਿਰਕ ਸਾਹਿਬ, Hongkong ਦੇ ਵਿੱਚ ਕਿਹੜੇ ਕੇਸ ਦੇ ਵਿੱਚ ਜਿਹੜਾ ਰੋਮੀ ਸੀਗਾ ਉਹ ਅਰੈਸਟ ਸੀਗਾ ਜੀ?
Hongkong ਦੇ ਵਿੱਚ ਜਿਹੜਾ ਹੈਗਾ ਰੋਮੀ ਨੇ ਫੈਬ 2018 ਦੇ ਵਿੱਚ ਉੱਥੇ ਇੱਕ ਲੋਕਲ ਡੋਮੈਸਟਿਕ ਜਿਹੜਾ ਹੈਗਾ ਉੱਥੇ ਇੱਕ ਬੈਂਕ ਜਿਹੜੀ ਕੈਸ਼ ਵੈਨ ਲੂਟ ਤੇ ਉਹਨਾਂ ਦੇ ਨਾਲ ਰੋਬਰੀ ਕੋਈ 32 ਕਰੋੜ ਦੀ ਜਿਹੜੀ ਵੈਲਿਊ ਦੀ ਉੱਥੇ ਇੱਕ ਹੋਈ ਸੀ।
ਹੂੰ
ਉਹਦੇ ਵਿੱਚ ਇਹਦਾ ਜਿਹੜਾ ਹੈਗਾ ਜਿਹੜੇ ਉਸ ਕ੍ਰਾਈਮ ਦੇ ਅਕਿਊਜ਼ਡ ਫੜੇ ਗਏ ਤਾਂ ਇਹਦਾ ਨਾਮ ਫਿਗਰ ਆਊਟ ਹੋਇਆ ਸੀ।
ਹੂੰ
ਤਾਂ ਉੱਥੇ ਉਹਨਾਂ ਲੋਕਲ ਪੁਲਿਸ ਵੱਲੋਂ, Hongkong ਪੁਲਿਸ ਵੱਲੋਂ ਇਹਨੂੰ ਨੋਮੀਨੇਟ ਕਰਕੇ ਆਪਣੇ ਪਹਿਲਾਂ ਡੋਮੈਸਟਿਕ ਕੇਸ ਜਿਹੜਾ ਉੱਥੇ ਦਰਜ ਹੋਇਆ, ਉਹਦੇ ਵਿੱਚ ਇਹਨੂੰ ਅਰੈਸਟ ਕੀਤਾ ਗਿਆ।
ਹੂੰ
ਅਰੈਸਟ ਹੋਣ ਤੋਂ ਬਾਅਦ ਜਿਹੜਾ ਹੈਗਾ ਇਨਫੋਰਮੇਸ਼ਨ ਜਿਹੜੀ ਹੈਗੀ ਆ, ਕਿਉਂਕਿ ਸਾਡੇ ਵੱਲੋਂ ਜਿਹੜਾ ਰੈੱਡ ਕਾਰਨਰ ਨੋਟਿਸ ਜਾਰੀ ਇੰਟਰਪੋਲ ਦੇ ਥਰੂ ਕਰਾਇਆ ਗਿਆ ਸੀ, ਤਾਂ Hongkong ਪੁਲਿਸ ਨੇ ਥਰੂ ਡਿਪਲੋਮੈਟਿਕ ਚੈਨਲ ਸਾਡੇ ਤੱਕ ਇਨਫੋਰਮੇਸ਼ਨ ਜਿਹੜੀ ਇਹਦੀ ਅਰੈਸਟ ਸੰਬੰਧੀ ਸਾਡੇ ਨਾਲ ਸ਼ੇਅਰ ਕੀਤੀ।
ਹੂੰ
ਐਂਡ ਫਿਰ ਜਿਹੜੀ ਹੈਗੀ ਅਸੀਂ ਆਪਣੀ ਕੇਸਿਸ ਦੇ ਵਿੱਚ ਪ੍ਰੋਵੀਜ਼ਨਲ ਅਰੈਸਟ ਰਿਕੁਐਸਟ ਜਿਹੜੀ ਭੇਜ ਕੇ ਇਸ ਨੂੰ ਆਪਣੇ ਕੇਸਿਸ ਵਾਸਤੇ ਅਰੈਸਟ ਵਾਸਤੇ ਪਰਸੂ ਕੀਤਾ, ਜੋ ਕੇਸ ਕਾਨਫਰੰਸ ਕਰਕੇ ਉੱਥੇ ਸਾਰਾ ਅਸੀਂ ਲੀਗਲੀ ਕੰਟੈਸਟ ਕੀਤਾ ਐਂਡ ਆਪਣੀ ਐਵੀਡੈਂਸ ਉੱਥੇ ਜਿਹੜੀ ਹੈਗੀ ਹੈ ਪੁੱਟ ਕੀਤੀ।
ਹੂੰ
ਐਂਡ ਸਾਡੀ ਐਵੀਡੈਂਸ ਜੋ ਫੈਕਟਸ ਐਂਡ ਐਵੀਡੈਂਸ ਇਕੱਠੇ ਕੀਤੇ ਸੀ, ਸਟਰੋਂਗਲੀ ਅਸੀਂ ਉੱਥੇ ਕੀਤੇ, ਪ੍ਰਸਾਈਸਲੀ ਕੀਤੇ ਐਂਡ ਇਸ ਨੂੰ ਉਹਨਾਂ ਨੇ ਸਾਡੇ ਨਾਲ ਕਨਵਿੰਸ ਹੁੰਦੇ ਹੋਏ, ਸਾਡੇ ਫੈਕਟਸ ਨੂੰ ਮੰਨਦੇ ਹੋਏ, ਸਾਡੇ ਵਾਲੇ ਕੇਸਿਸ ਦੇ ਵਿੱਚ ਜੂਨ 2018 ਦੇ ਵਿੱਚ ਇਹਨੂੰ ਅਰੈਸਟ ਜਿਹੜਾ ਹੈਗਾ ਨਾਭਾ ਜੇਲ੍ਹ ਬ੍ਰੇਕ ਐਂਡ ਇੱਕ ਕੇਸ ਜਿਹਦਾ 60 ਨੰਬਰ FIR ਸੀ 2016 ਦੀ, ਉਹ ਵੀ ਕੋਤਵਾਲੀ ਨਾਭੇ ਦੀ ਸੀ, ਉਹਦੇ ਵਿੱਚ ਅਰੈਸਟ ਕਰ ਲਿਆ।
ਅੱਛਾ ਬਰਾੜ ਸਾਹਿਬ, ਤਾਂ Hongkong ਜਾਂਦੇ ਰਹੇ ਹੋ ਤੁਸੀਂ, ਤਾਂ ਕਿਸ ਤਰ੍ਹਾਂ ਦਾ ਰਵੱਈਆ ਉੱਥੇ ਦੀਆਂ ਏਜੰਸੀਜ਼ ਦਾ ਸੀਗਾ, ਸਰਕਾਰ ਦਾ ਰਵੱਈਆ ਕਿਸ ਤਰ੍ਹਾਂ ਦਾ ਸੀਗਾ ਤੇ ਕਿੰਨਾ ਸੁਖਾਲਾ ਸੀਗਾ ਇਸ ਕੇਸ ਨੂੰ ਜਾਂ ਕਹਿ ਲਓ ਰੋਮੀ ਨੂੰ ਪੰਜਾਬ ਲੈ ਕੇ ਆਉਣਾ?
ਦੀਪਕ ਜੀ, ਤੁਹਾਨੂੰ AIG sir Gurmeet sir ਤੇ ਜੀ ਹਰਵਿੰਦਰ ਸਰ ਨੇ ਸਾਰਾ ਬਰੀਫ ਕਰਤਾ, ਪਰ ਮੈਂ ਤੁਹਾਨੂੰ ਇਹਦੇ 'ਚ ਜਿਹੜੀ ਬੀਇੰਗ ਐਨ ਉਦੋਂ ਅਸੀਂ ਇੰਸਪੈਕਟਰ ਸੀਗੇ, ਆਈ ਵਾਸ ਇੰਸਪੈਕਟਰ CIA ਜਦੋਂ ਇਨਸੀਡੈਂਟ ਹੋਇਆ, ਤਾਂ ਇਹ ਇੱਕ ਮੇਜਰ ਤੇ ਸੈਂਸੇਸ਼ਨਲ ਕ੍ਰਾਈਮ ਜਿਹੜਾ ਪਹਿਲਾਂ ਕਦੇ ਪੰਜਾਬ 'ਚ ਹੋਇਆ ਤਾਂ ਇਹਨੂੰ ਇੱਕ ਤਰੀਕੇ ਨਾਲ ਇਹਦੇ ਡਾਟਸ ਕਨੈਕਟ ਕਰਨੇ, ਕੱਲੀ ਕੱਲੀ ਇਨਵੈਸਟੀਗੇਸ਼ਨ ਕਰਨੀ, ਸਰ ਦੀਆਂ ਡਾਇਰੈਕਸ਼ਨਸ ਤੇ ਇਹਦੇ ਨਾਲ ਜੁੜਿਆ ਰਹਿਣਾ, ਫਿਰ ਰੋਮੀ ਤੱਕ ਪਹੁੰਚਣਾ, ਰੋਮੀ ਦੀ ਐਵੀਡੈਂਸ ਆਉਣੀ, ਫਿਰ ਇਹਦਾ ਐਕਸਟ੍ਰੈਡੀਸ਼ਨ ਕਰਾਉਣਾ।
ਨਹੀਂ ਹੋਇਆ ਜੀ।
ਜਿਹੜਾ ਜਿਵੇਂ ਹੈਗਾ ਸਰ ਉਹਨਾਂ ਨੇ ਇਹਦੇ 'ਚ 1300 ਪੇਪਰ ਪੇਜਿਸ ਦਾ ਇਹਦਾ ਐਕਸਟ੍ਰੈਡੀਸ਼ਨ ਬਣਿਆ ਸੀ, ਜਿਹੜਾ ਇੰਨਾ ਸਟਰੋਂਗ ਐਕਸਟ੍ਰੈਡੀਸ਼ਨ, ਲੀਗਲ ਐਸਪੈਕਟ ਸਾਰੇ ਦੇਖੇ ਗਏ, ਸਾਰੇ ਅਫਸਰ ਉਦੋਂ ਦੇ DGP ਸਾਹਿਬਾਨ, ਜਿਹੜੇ ਪਹਿਲਾਂ DGP ਸਾਹਿਬ ਸੁਰੇਸ਼ ਅਰੋੜਾ ਸਾਹਿਬ, DGP ਸਾਹਿਬ ਦਿਨਕਰ ਸਰ, ਫਿਰ ਗੌਰਵ ਯਾਦਵ ਸਰ DG ਸਾਹਿਬ ਸਾਡੇ ਉਦੋਂ ਇੰਟੈਲੀਜੈਂਸ ਦੇ ਚੀਫ ਹੁੰਦੇ ਸੀ, ਇਹਨਾਂ ਨੂੰ ਪਤਾ ਸੀ। ਉਹ ਸਾਰਾ ਇੱਕ ਲਾਈਨ ਬਣੀ ਗਈ ਜਿਹੜੀ ਇੰਟਰਸਟ ਦਿੰਦੀ ਰਹੀ ਇਸ ਕੇਸ ਤੇ। ਅਸੀਂ ਸਾਰੇ ਅਲੱਗ-ਅਲੱਗ, ਚਾਹੇ ਸਾਡੀਆਂ ਪੋਸਟਿੰਗ ਹੋਈ, ਅਸੀਂ ਫੋਲੋ ਅਪ ਰੱਖਿਆ ਤੇ ਫਿਰ ਇਹਨੂੰ ਲਿਜਾ ਕੇ Hongkong ਜਾਣਾ, Hongkong 'ਚ ਮਤਲਬ ਸਰ ਨੇ ਬਹੁਤ, AIG sir ਨੇ ਬੜਾ ਪਰਸਿਸਟੈਂਟ ਤੇ ਗੁਰਮੀਤ ਸਰ ਨੇ ਬਹੁਤ ਮਤਲਬ ਕਾਂਸਟੈਂਟ Hongkong ਏਜੰਸੀਜ਼ ਨਾਲ ਟਾਈ ਅਪ ਰੱਖਿਆ, ਸੈਂਟਰਲ ਏਜੰਸੀਜ਼ ਨਾਲ ਰੱਖਿਆ, ਆਪਦੀ ਐਵੀਡੈਂਸ ਪੇਸ਼ ਕੀਤੀ, ਤਾਂ ਹੀ ਇੱਥੇ ਆਇਆ। ਮਤਲਬ ਇੱਕ 7-8 ਸਾਲ ਦੀ ਸਾਰੀ ਟੀਮ ਦੀ ਮਿਹਨਤ ਆ, ਸਰ ਦੀ ਗਾਈਡੈਂਸ ਦੇ ਥੱਲੇ ਈਵਨ ਕਾਂਸਟੇਬਲਸ, ASIs ਕੇ ਇਨਵੋਲਵ ਨੇ, ਜਿਹੜੀ ਸਾਡੀ 20-25 ਜਣਾਂ ਦੀ ਟੀਮ ਹੈ, ਲੱਗੇ ਰਹੇ।
ਡਿਊਰਿੰਗ ਫਲਾਈਟ ਕੋਈ ਗੱਲਬਾਤ ਹੋਈ ਇਨਵੈਸਟੀਗੇਸ਼ਨ ਦੇ ਪਾਰਟ ਦੇ ਨਾਲ? ਕਿਉਂਕਿ ਜਦੋਂ ਫਲਾਈ ਕਰ ਰਹੇ ਸੀ ਤਾਂ ਸਮਾਂ ਸੀ ਗੱਲਬਾਤ ਦਾ।
ਉਹ ਨਹੀਂ, ਪੁੱਛਗਿੱਛ ਕਰਦੇ ਰਹੇ ਜੀ ਅਸੀਂ, because ਇਹਨੂੰ ਲਿਆਏ ਟ੍ਰਾਇਲ ਲਈ ਆ, ਬਟ ਉਹ ਇੰਪੋਰਟੈਂਟ ਸੀ, ਪੈਸੰਜਰਸ ਵੀ ਸੀ, ਹੋਰ ਵੀ ਸੀ, ਉਹਦੀਆਂ ਉੱਥੇ ਰਿਹਰਸਲਸ ਵੀ ਹੋਈਆਂ Hongkong 'ਚ। ਪੂਰਾ ਉਹਨਾਂ ਨੇ ਸਾਨੂੰ ਬਰੀਫ ਕੀਤਾ, ਅਸੀਂ ਆਪਦੀਆਂ ਰਿਹਰਸਲਸ ਕੀਤੀਆਂ, because other passenger ਦੀ ਕੱਲ੍ਹ ਨੂੰ ਇਹ ਸਿਕਿਉਰਿਟੀ ਦਾ ਵੀ ਇਹਦਾ ਇਸ਼ੂ ਸੀ। ਤਾਂ ਇਹ ਪ੍ਰੋਪਰ ਤਾਲਮੇਲ ਨਾਲ ਸੈਂਟਰਲ ਏਜੰਸੀਜ਼ ਦੇ, ਪੰਜਾਬ ਗਵਰਨਮੈਂਟ ਨੇ ਬਹੁਤ ਸਪੋਰਟ ਕੀਤੀ। ਜਦੋਂ ਦੀ ਗਵਰਨਮੈਂਟ ਆਈ ਹੈ, ਉਹਨਾਂ ਨੇ ਸਾਨੂੰ ਆਊਟ ਆਫ ਵੇ ਹੋ ਕੇ ਇਹਦੇ ਵਿੱਚ ਮਤਲਬ ਪਹਿਲ ਦਿੱਤੀ ਹੈ ਹਰ ਇੱਕ ਗੱਲ ਨੂੰ, ਵਿਦਇਨ ਨੋ ਟਾਈਮ ਸਾਨੂੰ ਜੋ ਚਾਹੀਦਾ ਸੀ ਉਹ ਮਿਲਿਆ ਤੇ ਤਾਂ ਹੀ ਇਹ ਸਕਸੈਸ ਹੋਇਆ।
ਅੱਛਾ ਚੌਹਾਨ ਸਾਹਿਬ, ਜਦੋਂ ਪਤਾ ਲੱਗਿਆ ਇਹ Hongkong ਨੇ, ਤਾਂ ਜ਼ਿਹਨ 'ਚ ਸੀ ਇਹ ਤੁਹਾਡੇ ਗੱਲਬਾਤ ਕਿ ਬਾਹਰੋਂ ਲਿਆਂਦਾ ਜਾ ਸਕਦਾ ਹੈ?
ਹਾਂ ਬਿਲਕੁਲ ਜੀ, ਜਦੋਂ ਸਾਨੂੰ ਇਸ ਗੱਲ ਦਾ ਇਹ ਪਤਾ ਲੱਗਿਆ ਵੀ ਇਹ Hongkong ਬੇਸਡ ਹੈ, ਤਾਂ ਫਿਰ ਅਸੀਂ ਆਪਣੇ ਲੀਗਲ ਐਵਨਿਊਜ਼ ਨੂੰ ਸਟੱਡੀ ਕੀਤਾ, ਤਾਂ ਫਿਰ ਸਾਨੂੰ ਪਤਾ ਲੱਗਿਆ ਵੀ ਉਹਦੇ ਨਾਲ Hongkong ਗਵਰਨਮੈਂਟ ਦੇ ਨਾਲ ਇੱਕ ਮਿਊਚੁਅਲ ਲੀਗਲ ਅਸਿਸਟੈਂਸ ਟ੍ਰੀਟੀ ਜਿਹੜੀ ਹੈਗੀ ਹੈ, ਉਹ ਗਵਰਨਮੈਂਟ ਆਫ ਇੰਡੀਆ ਤੇ ਗਵਰਨਮੈਂਟ ਆਫ Hongkong ਨਾਲ ਉਹ ਬਣੀ ਹੋਈ ਸੀਗੀ। ਸੋ ਉਹਦੇ ਤਹਿਤ ਉਹਦੀਆਂ ਰੈਗੂਲੇਸ਼ਨਸ ਤੇ ਉਹਦੀਆਂ ਜਿਹੜੀਆਂ ਰੂਲਸ ਨੇ, ਉਹਨਾਂ ਦੇ ਤਹਿਤ ਅਸੀਂ ਇਹਨੂੰ ਜਦੋਂ ਇਹ ਡਿਸਕਸ ਕੀਤਾ ਤੇ ਮਿਨਿਸਟਰੀ ਆਫ ਹੋਮ ਅਫੇਅਰਸ ਦੇ ਵਿੱਚ ਜਿਹੜੀ ਡਿਵੀਜ਼ਨ ਹੈ ਸਾਡੀ ਐਕਸਟ੍ਰੈਡੀਸ਼ਨ ਵਾਲੀ, ਤੇ ਉਹਨਾਂ ਨਾਲ ਡਿਸਕਸ ਕੀਤਾ ਤੇ ਉਹਨਾਂ ਤੋਂ ਉਹਨਾਂ ਦੇ ਰਾਹੀਂ ਗਾਈਡੈਂਸ ਲੈ ਕੇ ਇਹ ਕੇਸ ਤਿਆਰ ਕਰਾ ਕੇ ਜਿਹੜਾ ਹੈਗਾ, ਸੋ ਕਿਤੇ ਨਾ ਕਿਤੇ ਉਹਨਾਂ ਦੀ ਗਾਈਡੈਂਸ ਤੇ ਉਹਨਾਂ ਦੀ ਸਪੋਰਟ ਨਾਲ ਹੀ ਇਹ ਪੋਸੀਬਲ ਹੋ ਪਾਇਆ।
ਅੱਛਾ, ਇਸ ਕੇਸ ਤੋਂ ਹਟ ਕੇ ਇੱਕ ਸਵਾਲ ਲੈ ਲੈਣਾ। ਐਂਟੀ ਗੈਂਗਸਟਰ ਟਾਸਕ ਫੋਰਸ ਤਾਂ ਬਹੁਤ ਜ਼ਿੰਮੇਵਾਰੀ ਹੈ ਔਰ ਬਹੁਤ ਕਰੂਸ਼ੀਅਲ ਜਿਹਾ ਕੰਮ ਹੈ ਤੁਹਾਡੇ ਜ਼ਿੰਮੇ। ਤਾਂ ਕੀ ਲੱਗਦਾ ਹੈ, ਪੰਜਾਬ ਦੇ ਜਦੋਂ ਨੌਜਵਾਨ ਇਸ ਕੁਰਾਹੇ ਰਸਤੇ ਪੈਂਦੇ ਨੇ, ਬਹੁਤ ਸਾਰੀਆਂ ਚੀਜ਼ਾਂ ਘਟਦੀਆਂ ਨੇ, ਤਾਂ ਕਿਤੇ ਨਾ ਕਿਤੇ ਇਸ ਚੀਜ਼ਾਂ ਨੂੰ ਠੱਲ ਪਾਉਣ ਦੇ ਲਈ ਕੋਈ ਪਲਾਨ B ਹੁੰਦਾ ਹੈ ਜਾਂ ਸਿੱਧਾ ਗੋਲੀ ਹੀ ਕੋਈ ਹੱਲ ਹੈ?
ਨਹੀਂ, ਬਿਲਕੁਲ ਵੀ ਨਹੀਂ। ਇਹ ਅਸੀਂ ਕਦੇ ਵੀ ਨਹੀਂ ਕਹਿਣਾ ਚਾਹੁੰਦੇ ਕਿ ਸਾਡਾ ਕੋਈ ਵੀ ਪੰਜਾਬੀ, ਪੰਜਾਬ ਦਾ ਯੂਥ ਜਿਹੜਾ ਹੈਗਾ ਕਿਸੇ ਵੀ ਕਾਰਨ ਕਰਕੇ ਪੁਲਿਸ ਦੇ ਨਾਲ ਆਪਣਾ ਪੁਲਿਸ ਤੇ ਹੱਥ ਚੱਕੇ ਜਾਂ ਪੁਲਿਸ ਨੂੰ ਇਹੋ ਜਿਹਾ ਕੋਈ ਲਾਸਟ ਰਿਜ਼ੋਰਟ ਜਿਹੜਾ ਅਪਣਾਉਣਾ ਪਵੇ। ਤੇ ਇਹ ਜਿਹੜੇ ਬਹੁਤ ਥੋੜੇ ਨੇ ਜਿਹੜੇ ਇਹੋ ਜਿਹੇ ਚਾਂਸਸ ਨੇ ਜਿੱਥੇ ਪੁਲਿਸ ਦੇ ਉੱਤੇ ਅਟੈਕ ਹੋਇਆ ਤੇ ਉਹਨਾਂ ਦੇ ਆਪਣੀ ਜਿਹੜੀ ਹੈਗੀ ਹੈ ਲਾਈਫ ਚਲੀ ਗਈ ਹੈ। ਪਰ ਪੁਲਿਸ ਨੇ ਇਹਨਾਂ ਨੂੰ, ਯੂਥ ਨੂੰ, ਇਹੋ ਜਿਹੇ ਬੜੇ ਕੇਸਸ ਨੇ ਜਿੱਥੇ ਅਸੀਂ ਜਿੱਥੇ ਕੋਈ ਕਿਸੇ ਦੀ ਇਨਵੋਲਵਮੈਂਟ ਹੈ, ਜਿਵੇਂ ਕਿ RPG attack Sarali ਦੇ ਵਿੱਚ ਹੋਇਆ ਸੀਗਾ, ਤਰਨਤਾਰਨ ਦੇ ਵਿੱਚ। ਉਸ ਦੇ ਵਿੱਚ ਜਿੰਨੇ ਬਾਕੀ ਤਾਂ ਜਿਹੜੇ ਮੇਨ ਅਕਿਊਜ਼ਡ ਸੀ ਉਹਨਾਂ ਨੂੰ ਤਾਂ ਅਰੈਸਟ ਕੀਤਾ ਹੀ ਕੀਤਾ, ਪਰ ਕੁਝ ਇਹੋ ਜਿਹੇ ਯੂਥ ਜਿਹੜੇ ਯੰਗ ਬੱਚੇ ਸੀਗੇ, ਜਿਨ੍ਹਾਂ ਦੀ ਉਮਰ ਕੋਈ 18 ਸਾਲ, 17 ਸਾਲ ਜਾਂ 19 20 ਸਾਲ ਸੀਗੀ, ਉਹਨਾਂ ਦਾ ਰੋਲ ਦੇਖਦੇ ਹੋਏ ਕਿ ਵੀ ਉਹਨਾਂ ਦਾ ਘੱਟ ਰੋਲ ਹੈ, ਤਾਂ ਉਹਨਾਂ ਨੂੰ ਅਸੀਂ ਇੱਕ ਮੌਕਾ ਦੇਣ ਵਾਸਤੇ ਇੱਕ ਜਿਹਨੂੰ ਕਹਿੰਦਾ ਹਿਊਮਨ ਇੱਕ ਫੇਸ ਪੁਲਿਸ ਦਾ ਜਿਹੜਾ ਹੈਗਾ, ਹਿਊਮਨ ਫੇਸ ਹੈ ਜਿਹੜਾ, ਉਹ ਅਸੀਂ ਪੇਸ਼ ਕੀਤਾ। ਉਹ DGP ਸਾਹਿਬ ਨੇ ਦੀਆਂ ਡਾਇਰੈਕਸ਼ਨਸ ਦੇ ਉੱਤੇ ਉਹ 8 ਬੱਚੇ ਸੀਗੇ ਜਿਨ੍ਹਾਂ ਨੂੰ ਅਸੀਂ ਮੇਨ ਸਟ੍ਰੀਮ ਚ ਆਉਣ ਲਈ ਉਹਨਾਂ ਨੂੰ ਅਸੀਂ ਬੁੱਕ ਨਹੀਂ ਕੀਤਾ, ਉਹਨਾਂ ਨੂੰ ਅਸੀਂ ਜੇਲ੍ਹ ਨਹੀਂ ਭੇਜਿਆ। ਤਾਂ ਅਸੀਂ ਉਹਨਾਂ ਨੂੰ ਰਿਫਾਰਮ, ਇੱਕ ਤਰੀਕੇ ਨਾਲ ਰਿਫਾਰਮ ਕਰਨ ਦੀ ਕੋਸ਼ਿਸ਼ ਕੀਤੀ ਕਿ ਉਹ ਇਸ ਕੰਮ, ਇਹਨਾਂ ਐਕਟੀਵਿਟੀਜ਼ ਤੋਂ ਗੁਰੇਜ਼ ਕਰਨ, ਕਿਉਂਕਿ ਉਹਨਾਂ ਦੇ ਵਿੱਚ ਕਈਆਂ ਦਾ ਜਿਹੜਾ ਰੋਲ ਸੀਗਾ, ਉਹਨਾਂ ਦੀ ਜਿਹਨੂੰ ਕਹਿ ਦੋ ਵੀ ਉਹਨਾਂ ਦੀ ਨੌਲੇਜ ਨੂੰ ਉਹਨਾਂ ਨੂੰ ਪਤਾ ਹੀ ਨਹੀਂ ਸੀਗਾ। ਕੰਮ ਤਾਂ ਇਨਵੋਲਵ ਤਾਂ ਸੀਗੇ ਕਿ ਉਹਨਾਂ ਨੇ ਕਿਸੇ ਤੋਂ ਪੈਸੇ ਫੜ ਕੇ ਜਿਹੜੇ ਕ੍ਰਾਈਮ 'ਚ ਯੂਜ਼ ਹੋਏ ਜਾਂ RPG ਵਾਲੇ ਅਟੈਕ ਦੇ ਵਿੱਚ ਜਿਹੜੇ ਬੰਦਿਆਂ ਨੇ ਪੈਸੇ ਦਿੱਤੇ ਜਾਂ ਵੈਪਨ ਜਾਂ ਲਿਫਾਫੇ ਜਾਂ ਕੁਝ ਐਮੂਨੀਸ਼ਨ ਸਭ ਇੱਧਰ ਉੱਧਰ। ਸੋ ਉਹ ਜਿਹਾ ਦੇਖ ਕੇ ਕਿ ਕਿੰਨਾ ਰੋਲ ਹੈ, ਕੀ ਹੈਗਾ, ਉਹਨਾਂ ਦੇ ਪੇਰੈਂਟਸ ਨੂੰ ਬੁਲਾ ਕੇ ਉਹਨਾਂ ਨੂੰ ਹੈਂਡਓਵਰ ਕੀਤਾ। ਇਸ ਤੋਂ ਇਲਾਵਾ ਜਿਹੜੀ ਸਾਡੀ AGTF ਦੀ ਐਂਟੀ ਗੈਂਗਸਟਰ ਟਾਸਕ ਫੋਰਸ ਵੱਲੋਂ ਸੋਸ਼ਲ ਮੀਡੀਆ ਮੋਨੀਟਰਿੰਗ ਟੀਮ ਹੈ, ਅਸੀਂ ਉਹਦੇ ਤੇ ਜਿਹੜਾ ਸੋਸ਼ਲ ਮੀਡੀਆ ਤੇ ਕੋਈ ਅਸਲੇ ਦਾ ਜਿਹੜਾ ਬ੍ਰੈਂਡਿਸ਼ਿੰਗ ਕਰਦੇ ਆ ਜਾਂ ਉਹਨਾਂ ਨੂੰ ਯੂਥ ਨੂੰ ਕੀ ਕਹਿੰਦੇ ਹੁੰਦੇ ਨੇ, ਆਪਦੇ ਵੱਲ ਆਕਰਸ਼ਿਤ ਕਰਦੇ ਆ ਹਥਿਆਰ ਦਿਖਾ ਕੇ ਜਾਂ ਇਹੋ ਜਿਹੀਆਂ ਫੁਕਰਾਪੰਤੀ ਕਰਕੇ, ਉਹੋ ਜਿਹੇ ਅਸੀਂ ਜਿਹੜੇ ਸੋਸ਼ਲ ਮੀਡੀਆ ਅਕਾਊਂਟਸ ਨੇ, ਉਹਨਾਂ ਨੂੰ ਅਸੀਂ ਬੰਦ ਵੀ ਕਰਾਉਂਦੇ ਆ। ਹੁਣ ਤੱਕ ਅਸੀਂ ਕੋਈ 350 ਦੇ ਕਰੀਬ ਜਿਹੜੇ ਗਲੋਰੀਫਾਈ ਕਰਦੇ ਆ ਵੈਪਨਸ ਨੂੰ ਤੇ ਕ੍ਰਾਈਮ ਨੂੰ, ਉਹਨਾਂ ਨੂੰ ਅਸੀਂ ਬਲੌਕ ਕਰਵਾਇਆ, ਬੰਦ ਕਰਵਾਇਆ। ਸੋ ਸਾਡੀ ਕੰਟੀਨਿਊਸ ਐਫਰਟ ਹੈ ਤੇ ਯੂਥ ਨੂੰ ਜਿਹੜੇ ਹੈਗੇ ਨੇ ਪੰਜਾਬ ਨੂੰ, ਅਸੀਂ ਇਹ ਚਾਹੁੰਦੇ ਨਹੀਂ ਹੈ ਕਿ ਵੀ ਉਹ ਇਹ ਕ੍ਰਾਈਮ ਦੇ ਵਿੱਚ, ਕ੍ਰਾਈਮ ਵੱਲ ਆਉਣ ਜਾਂ ਇਹਨਾਂ ਦੀਆਂ ਇਹੋ ਜਿਹੀਆਂ ਐਕਟੀਵਿਟੀਜ਼ 'ਚ ਆਉਣ ਜਿਹਦਾ ਅੰਜਾਮ ਜਿਹੜਾ ਹੈਗਾ ਹਮੇਸ਼ਾ ਹੀ ਲਾਅ ਦਾ ਤੋੜਨ ਦਾ ਜਾਂ ਇਹੋ ਜਿਹਾ ਕੋਈ ਐਕਟੀਵਿਟੀ ਕਰਨ ਦਾ ਅੰਜਾਮ ਤਾਂ ਪੁਲਿਸ ਨੇ ਗ੍ਰਿਫਤਾਰ ਕਰਕੇ ਉਹਨਾਂ ਨੂੰ ਕਾਨੂੰਨ ਦੇ ਸਾਹਮਣੇ ਪੇਸ਼ ਕਰਨਾ ਹੀ ਕਰਨਾ। ਤੇ ਇਹ ਚੰਗਾ ਤੁਸੀਂ ਸਵਾਲ ਕੀਤਾ ਹੈ, ਇਸ ਕਰਕੇ ਇਹ ਯੂਥ ਵਾਸਤੇ ਇੱਕ ਬਹੁਤ ਵੱਡੀ ਜਿਹੜੀ ਹੈਗੀ ਹੈ ਉਹਨਾਂ ਨੂੰ ਸੈਲਫ ਰੀਅਲਾਈਜੇਸ਼ਨ ਹੋਣੀ ਚਾਹੀਦੀ ਹੈ ਤੇ ਖਾਸ ਕਰਕੇ ਮਾਂ ਬਾਪ ਜਿਹੜੇ ਹੈਗੇ ਨੇ ਉਹ ਬੱਚਿਆਂ ਦੇ ਜਿਹੜੇ ਇਸ ਕਰਕੇ ਇਸ ਉਮਰ ਦੇ ਜਿਹੜੇ ਟੀਨੇਜਰ ਨੇ 17 ਸਾਲ, 15, 16, 17, 18, 21, 22, 24 ਸਾਲ ਤੱਕ, ਉਹਨਾਂ ਨੂੰ ਉਹਨਾਂ ਤੇ ਨਜ਼ਰ ਰੱਖਣ ਤੇ ਉਹਨਾਂ ਨੂੰ ਗਾਈਡ ਕਰਨ ਕਿ ਇਸ ਕ੍ਰਾਈਮ ਤੋਂ ਗੁਰੇਜ਼ ਕਰਨ।
ਅੱਛਾ ਵਿਰਕ ਸਾਹਿਬ, ਤੁਹਾਤੋਂ ਲਾਸਟ ਕਮੈਂਟ ਲੈਣਾ ਹੈ ਕਿ ਵਾਹ ਵਾਸਤਾ ਜ਼ਰੂਰ ਰਹਿੰਦਾ ਹੈ, ਤਾਂ ਜਦੋਂ ਉਹ ਸਾਹਮਣੇ ਬੈਠੇ ਹੁੰਦੇ ਆ, ਤੁਸੀਂ 18-20 ਸਾਲ ਦੇ ਨੌਜਵਾਨਾਂ ਦਾ ਜ਼ਿਕਰ ਕੀਤਾ ਹੈ, ਤਾਂ ਕਾਰਨ ਕੀ ਨਿਕਲਦਾ ਕਿ ਉਹ ਇਸ ਰਸਤੇ ਜਾਂਦੇ ਕਿਉਂ ਨੇ? ਬਹੁਤ ਸਾਰੀਆਂ ਚੀਜ਼ਾਂ ਹੁੰਦੀਆਂ ਨੇ, ਸ਼ੌਕ ਨਾਲ ਚਲੇ ਜਾਂਦੇ ਨੇ ਜਾਂ ਕਿਸੇ ਤੋਂ ਆਕਰਸ਼ਿਤ ਹੋ ਜਾਂਦੇ ਨੇ?
ਜਿਹੜਾ ਯੂਥ ਹੁੰਦਾ, ਸਮਟਾਈਮ ਅੱਜ ਕੱਲ੍ਹ ਜਿਵੇਂ ਤੁਸੀਂ ਦੇਖਦੇ ਆ ਕਿ ਸੋਸ਼ਲ ਮੀਡੀਆ ਦੇ ਉੱਤੇ ਜਾਂ ਕੋਈ ਕਈ ਵਾਰੀ ਸਾਡੇ ਕੋਲ ਇਨਵੈਸਟੀਗੇਸ਼ਨ ਗੱਲ ਸਾਹਮਣੇ ਆਉਂਦੀ ਹੈ ਕਿ ਉਹਨਾਂ ਨੂੰ ਜਦੋਂ ਪੁੱਛਦੇ ਆ ਕਿ ਤੁਹਾਡੇ ਦਿਮਾਗ ਦੇ ਵਿੱਚ ਇਸ ਕ੍ਰਾਈਮ ਕਰਨ ਵਾਸਤੇ ਆਈਡੀਆ ਜੈਨਸਿਸ ਜਿਹੜਾ ਕਿ ਆਈਡੀਆ ਕਨਸੀਵ ਕਿਵੇਂ ਹੋਇਆ, ਤਾਂ ਸਮਟਾਈਮ ਦੇ ਆਸਕ ਕਿ ਅਸੀਂ ਕੋਈ ਮੂਵੀ ਦੇਖੀ ਸੀ, ਤਾਂ ਕੋਈ ਕ੍ਰਾਈਮ ਨਾਲ ਰਿਲੇਟਡ ਜਿਹੜੀ ਹੁੰਦੀ ਹੈ ਕੋਈ ਮੂਵੀ ਦੇਖ ਲੈਂਦੇ ਆ। ਤਾਂ ਦੂਸਰਾ ਜਿਹੜਾ ਗਲੋਰੀਫਾਈ ਕਰਦੇ ਆ ਕੋਈ ਗਨ ਕਲਚਰ ਨੂੰ ਕਰਦਾ ਕੋਈ ਗਾਣਿਆਂ ਦੇ ਵਿੱਚ, ਤਾਂ ਉਹਨਾਂ ਨੂੰ ਯੂਥ ਦੀ ਜਿਹੜੀ ਇੱਕ ਵਲਨਰੇਬਲ ਏਜ ਹੁੰਦੀ ਹੈਗੀ ਹੈ 16, 17, 18 ਸਾਲ ਦੀ ਜਿਹੜੀ ਹੈਗੀ ਹੈ, ਉਹ ਬਹੁਤ ਸੈਂਸਿਟਿਵ ਜੀ ਇੱਕ ਵਲਨਰੇਬਲ ਏਜ ਹੁੰਦੀ ਜਦੋਂ ਬੱਚਾ ਕਿਸੇ ਵੀ ਪਾਸੇ ਲੱਗ ਸਕਦਾ ਹੈ। ਤਾਂ ਜਿੰਨੇ ਵੀ ਅਸੀਂ ਕ੍ਰਿਮੀਨਲ ਜਿਵੇਂ ਗੁਰਪ੍ਰੀਤ ਸੇਖੋਂ ਹੈਗਾ ਜਾਂ ਹੋਰ ਜਿੰਨੇ ਵੀ ਆ ਵਿੱਕੀ ਗੌਂਡਰ ਜਾਂ ਸਾਰਿਆਂ ਦੀ ਜਦੋਂ ਅਸੀਂ ਪੁੱਛਗਿੱਛ ਕਰਦੇ ਹਾਂ ਤਾਂ ਰਾਈਟ ਫਰੋਮ ਫਸਟ ਸਟੈਪ ਜਦੋਂ ਪੁੱਛਦੇ ਹਾਂ ਤਾਂ ਸਾਰੇ ਆਮ ਬੱਚੇ ਆ ਵਰਗੇ ਨਾਰਮਲ ਘਰਾਂ ਤੋਂ ਜਾਂ ਨਾਰਮਲ ਹੀ ਹੁੰਦੇ ਆ। ਤਾਂ ਕੋਈ ਉਹਨਾਂ ਦੀ ਲਾਈਫ 'ਚ ਕੋਈ ਨਾ ਕੋਈ ਇੱਕ ਅੱਧਾ ਇੰਸਟੈਂਸ ਜਿਹੜਾ ਫਸਟ ਸਟੈਪ ਆਫ ਕ੍ਰਾਈਮ ਵੱਲ ਵਧਦਾ, ਉਹ ਜਾਂ ਉਹਨਾਂ ਦੀ ਜਿਹੜੀ ਕੰਪਨੀ ਦੇ ਵਿੱਚ ਇਸ ਤਰ੍ਹਾਂ ਦੀ ਹੋ ਜਾਂਦੀ ਹੈ ਕਿ ਮਾੜੀ ਸੰਗਤ ਦੇ ਵਿੱਚ ਆ ਜਾਂਦੇ ਆ, ਪੇਰੈਂਟਸ ਉਹਨਾਂ ਦਾ ਇੰਨਾ ਖਿਆਲ ਨਹੀਂ ਰੱਖਦੇ, ਇਹਨਾਂ ਨੂੰ ਕੇਅਰ ਨਹੀਂ ਕਰਦੇ ਹੈਗੇ। ਸਮਟਾਈਮਸ ਕਈ ਬੱਚੇ ਨੇ ਆਪਣੇ ਆਪ ਨੂੰ ਘਰ ਦੇ ਵਿੱਚ ਨੈਗਲੈਕਟ ਫੀਲ ਕਰਦੇ ਨੇ, ਤਾਂ ਕੋਈ ਸੋਸ਼ਲ ਇਕਨੋਮਿਕ ਐਸਪੈਕਟਸ ਜਿਹੜੇ ਹੈਗੇ ਨੇ ਉਹ ਸਾਰੇ ਜਿਹੜੇ ਹੈਗੇ ਨੇ ਦੇਖਿਆ ਜਾਵੇ ਤਾਂ ਇਹ ਸਾਰੇ ਕਾਫੀ ਚੈਨਲਸ ਇਹਦੇ ਵਿੱਚ ਜਿਹੜੇ ਹੁੰਦੇ ਨੇ ਜਿਹੜੇ ਉਹਨਾਂ ਦੀ ਐਨਰਜੀ ਨੂੰ ਚੈਨਲਾਈਜ਼ ਕਰਨ ਦੇ ਬਜਾਏ ਜਿਹੜੇ ਨੈਗੇਟਿਵ ਪਾਸੇ ਜਿਹੜੀ ਹੈਗੀ ਉਹਨਾਂ ਦੀ ਹੋ ਜਾਂਦੀ ਹੈ।
ਅੱਛਾ ਬਰਾੜ ਸਾਹਿਬ, ਤੁਸੀਂ ਐਨਕਾਊਂਟਰ ਸਪੈਸ਼ਲਿਸਟ ਹੋ, ਤਾਂ ਪੁਲਿਸ ਨੂੰ ਗੋਲੀ ਚਲਾਉਣ ਦੀ ਨੌਬਤ ਕਿੱਥੇ ਆ ਜਾਂਦੀ ਹੈ? ਵਿੱਕੀ ਗੌਂਡਰ ਦਾ ਚਾਹੇ ਕੇਸ ਹੋਵੇ ਚਾਹੇ ਹੋਰ ਕੇਸ ਹੋਵੇ, ਪਿਸਤੌਲ ਦਾ ਘੋੜਾ ਕਦੋਂ ਦੱਬਣਾ ਪੈਂਦਾ ਜੀ?
ਜਿਹੜਾ ਸਰ ਨੇ ਹੁਣੇ ਬਰੀਫ ਕੀਤਾ ਵੀ ਇਹਦੇ ਵਿੱਚ ਬਿਲਕੁਲ ਵੀ ਸਾਡੀ ਕੋਈ ਮਨਸ਼ਾ ਨਹੀਂ ਹੁੰਦੀ, ਕਿਉਂਕਿ ਇਹ ਵੀ ਸਾਡੇ ਪੰਜਾਬ ਦੇ ਯੂਥ ਆ, ਚਾਹੇ ਕੋਈ ਬਾਹਰਲਾ ਵੀ ਹੋਵੇ, ਸਾਡਾ ਪਹਿਲਾਂ ਇਹੀ ਹੁੰਦਾ ਵੀ ਫੜਿਆ ਜਾਵੇ ਅਗਲੇ ਨੂੰ, ਕਲੀਨ ਫੜਿਆ ਜਾਵੇ। ਬਟ ਨੌਬਤ ਉਦੋਂ ਆਉਂਦੀ ਹੈ ਜਦੋਂ ਫਾਇਰਿੰਗ ਸਾਡੇ ਉੱਤੇ ਹੁੰਦੀ ਹੈ, ਇਨਡਿਸਕ੍ਰਿਮੀਨੇਟ ਫਾਇਰਿੰਗ ਕਰਦੇ ਨੇ, ਬੜਾ ਉਹਨਾਂ ਨੂੰ ਵਾਰਨਿੰਗ ਵੀ ਕਹੀ ਜਾਂਦੀ ਹੈ ਰੋਕਣ ਲਈ, ਤਾਂ ਫਿਰ ਐਟ ਲਾਸਟ ਤਾਂ ਸਾਨੂੰ ਵੀ ਰਿਟੈਲੀਏਟ ਕਰਨਾ ਪੈਂਦਾ, ਫਾਇਰ ਕਰਨਾ।
ਬਹੁਤ ਮਿਹਰਬਾਨੀ ਸਮਾਂ ਦੇਣ ਦੇ ਲਈ। ਤੋਂ ਇਸ ਵੇਲੇ Daily Post Punjabi ਤੇ AGTF ਦੀ ਟੀਮ ਹਾਜ਼ਰ ਹੈ। ਤਮਾਮ ਮੁੱਦਿਆਂ ਤੇ ਗੱਲਬਾਤ ਹੋਈ ਹੈ। ਰੋਮੀ ਨੂੰ Hongkong ਤੋਂ ਕਿਵੇਂ ਲਿਆਂਦਾ ਗਿਆ, ਕਿਵੇਂ ਉਹ ਤਾਰਾਂ ਜੁੜੀਆਂ, ਕਿਵੇਂ ਕਨੈਕਸ਼ਨ ਜੁੜਿਆ। ਪਰ ਸਭ ਤੋਂ ਵੱਡੀ ਗੱਲ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਮਾਪੇ ਦੀ ਜ਼ਿੰਮੇਵਾਰੀ ਕਿੰਨੀ ਫਿਕਸ ਹੁੰਦੀ ਹੈ। ਕਿਉਂ ਟੀਨੇਜਰ ਬੱਚੇ ਇਸ ਰਸਤੇ ਤੇ ਜਾਂਦੇ ਨੇ, ਕਿਹੜੀ ਉਹ ਘਟਨਾ ਹੈ ਜੋ ਉਹਨਾਂ ਨੂੰ ਉਸ ਤਰਫ ਆਕਰਸ਼ਿਤ ਕਰਦੀ ਹੈ? ਤਾਂ ਬਹੁਤ ਵੱਡਾ ਰੋਲ ਹੈ ਜਿਹੜਾ ਉਹ ਮਾਪੇ ਦਾ ਫਿਕਸ ਹੋ ਜਾਂਦਾ ਹੈ। ਪਰ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਇਸ ਵੇਲੇ ਪੰਜਾਬ ਪੁਲਿਸ ਨੂੰ ਵੱਡੀ ਲੀਡ ਮਿਲੀ ਆ, ਤਾਂ ਹੁਣ ਆਸ ਉਮੀਦ ਇਹੀ ਕਰਦੇ ਆ ਰਹਿੰਦਿਆਂ ਨੂੰ ਵੀ ਜਲਦੀ ਫੜ ਲਿਆ ਜਾਏਗਾ। ਕੈਮਰਾ ਪਰਸਨ ਅਭਿਸ਼ੇਕ ਰਮੇਸ਼ ਤੇ ਰੋਸ਼ਨ ਗਗਨ ਸ਼ੁਕਲਾ, Daily Post Punjabi. Hongkong ਤੋਂ ਇੰਨੇ ਵੱਡੇ ਮਾਸਟਰਮਾਈਂਡ ਨੂੰ ਪੰਜਾਬ ਲੈ ਕੇ ਆਏ ਤੁਸੀਂ। ਨਾਭਾ ਜੇਲ੍ਹ ਬ੍ਰੇਕ ਕਾਂਡ ਨੇ ਪੂਰੇ ਪੰਜਾਬ ਨੂੰ ਹਿਲਾ ਕੇ ਰੱਖ ਦਿੱਤਾ ਸੀ ਕਿ ਨਾਭਾ ਦੀ ਸਭ ਤੋਂ ਸੁਰੱਖਿਅਤ ਜੇਲ੍ਹ ਦੇ ਵਿੱਚ ਵੱਡਾ ਸੇਂਧ ਲੱਗਿਆ। ਰਮਨਜੀਤ ਸਿੰਘ ਰੋਮੀ ਨੂੰ 8 ਸਾਲ ਬਾਅਦ ਪੰਜਾਬ ਲੈ ਕੇ ਆਇਆ ਜਾਂਦਾ ਹੈ।
ਇਹਦਾ ਰੈੱਡ ਕਾਰਨਰ ਨੋਟਿਸ ਜਾਰੀ ਕਰਵਾਇਆ। ਉਹ ਇੰਟਰਪੋਲ ਜਿਹੜੀ ਹੈਗੀ ਹੈ, CBI ਦੀ ਇੰਟਰਪੋਲ ਡਿਵੀਜ਼ਨ ਹੈ, ਉਹਦੇ ਥਰੂ ਇਹ ਪ੍ਰੋਸੈਸ ਫੋਲੋ ਹੁੰਦਾ ਹੈ। ਤੇ ਉਸ ਤੋਂ ਉਪਰੰਤ ਜਿਹੜਾ ਹੈ ਉਹਨਾਂ ਨੂੰ ਸਾਰੀਆਂ ਕੰਟਰੀਜ਼ ਨੂੰ ਉਹ ਵਾਰੰਟ ਜਿਹੜਾ ਹੈਗਾ, ਇੰਟਰਨੈਸ਼ਨਲ ਵਾਰੰਟ ਚਲਾ ਜਾਂਦਾ ਹੈ। ਜਦੋਂ ਜੇਲ੍ਹ ਬ੍ਰੇਕ ਕਰਾਉਣ ਦੇ ਵਿੱਚ ਫੈਸਿਲਿਟੇਟ ਕੀਤਾ ਤੇ ਜੇਲ੍ਹ ਬ੍ਰੇਕ ਹੋਣ ਤੋਂ ਬਾਅਦ ਜਿਹੜੇ ਹੈਗੇ ਨੇ ਸਾਰੇ।